ਸੋ ਦੋਸਤੋ, ਇਸ ਮੁਸ਼ਾਇਰੇ ਨੂੰ ਅੱਗੇ ਤੋਰਦੇ ਹਾਂ ਜੀ, ਔਰ ਮੇਰੇ ਨਾਲ ਇੱਕ ਨੈਕਸਟ ਜੋ ਸ਼ਾਇਰਾ ਮੈਡਮ ਹੈ ਕੁਲਵਿੰਦਰ ਚਾਵਲਾ ਜੀ, ਔਰ ਇਹਨਾਂ ਦੇ ਨਾਲ ਅੱਜ ਮੈਂ ਪਹਿਲੀ ਵਾਰ ਇਹਨਾਂ ਦੇ ਰੂਬਰੂ ਹੋਇਆ ਹੈ ਔਰ ਉਹਨਾਂ ਦੀ ਗੱਲਬਾਤ ਤੋਂ, ਉਹਨਾਂ ਦੀ ਤਜਰਬੇ ਤੋਂ ਕੀ ਕੁਝ ਆਪਾਂ ਗੇਨ ਕਰਦੇ ਹਾਂ, ਕੀ ਸਿੱਖਦੇ ਹਾਂ। ਮੈਨੂੰ ਉਹਨਾਂ ਦੇ ਸ਼ਬਦਾਂ ਦਾ ਜਿਹੜਾ ਜਾਲ ਹੈ, ਉਹਨਾਂ ਦਾ ਸ਼ਬਦਾਂ ਦਾ ਜਿਹੜਾ ਮਤਲਬ ਕਿ ਸੁਮੇਲ ਹੈ, ਉਹ ਬਾਕਮਾਲ ਲੱਗਦਾ ਹੈ। ਜਿੰਨੀਆਂ ਵੀ ਗੱਲਾਂ ਬਾਤਾਂ ਕੀਤੀਆਂ ਨੇ, ਖੂਬਸੂਰਤ ਤਰੀਕੇ ਨਾਲ ਕੀਤੀਆਂ ਨੇ, ਔਰ ਉਹਨਾਂ ਦੀ ਲਿਖਤ ਕਿਸ ਤਰ੍ਹਾਂ ਦੀ ਹੈ, ਕੀ ਸੋਚ ਕੇ ਲਿਖਦੇ ਨੇ, ਕਿਸ ਤਰ੍ਹਾਂ ਲਿਖਦੇ ਨੇ, ਆਪਾਂ ਕੁਲਵਿੰਦਰ ਚਾਵਲਾ ਜੀ ਦੇ ਕੋਲ ਚੱਲਦੇ ਹਾਂ। ਕੁਲਵਿੰਦਰ ਮੈਡਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੁਸਕਰਾਉਂਦੇ ਬਹੁਤ ਵਧੀਆ ਹੋ ਤੁਸੀਂ ਜੀ, ਬਹੁਤ ਅੱਛਾ।
ਹਾਂ, ਬਹੁਤ ਸ਼ੁਕਰਾਨਾ ਜੀ।
ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ?
ਮੈਂ ਬੇਸਿਕਲੀ ਖੰਨਾ ਤੋਂ ਜੀ, ਲੇਕਿਨ ਸ਼ਾਦੀ ਤੋਂ ਬਾਅਦ ਸੈਟਲਡ ਹਾਂ ਜੀ ਪਟਿਆਲਾ ਜੀ।
ਅੱਛਾ ਜੀ, ਇੱਥੇ ਬੱਚੇ ਕੀ ਕਰਦੇ ਨੇ ਮੈਡਮ?
ਬੇਟੀ ਇੱਕ ਹੀ ਹੈ ਜੀ, ਔਰ ਉਹ ਅਜੇ ਸਟੱਡੀ ਕਰ ਰਹੀ ਹੈ।
ਅੱਛਾ, ਇੱਕ ਹੀ ਬੇਟੀ ਹੈ?
ਜੀ, ਇੱਕ ਹੀ ਬੇਟੀ ਹੈ।
ਮੇਰੇ ਕੋਲ ਵੀ ਇੱਕੋ ਹੀ ਬੇਟੀ ਹੈ।
ਹਾਂ, ਬਹੁਤ ਵਧੀਆ।
ਬੜੇ ਖੁਸ਼ਕਿਸਮਤ ਹੈ ਆਪਾਂ ਲੋਕ।
Definitely, absolutely.
beautiful, ਮਤਲਬ I can't explain it. ਮੇਰੀ ਬੇਟੀ ਕਿੰਨਾ ਪਿਆਰ ਕਿੰਨਾ ਪਿਆਰ ਲੈਂਦੀ।
Same here, same here. She is more than a treasure for us.
Naturally naturally madam, really. ਕੀ ਕਰਦੀ ਬੇਟੀ?
ਬੇਟੀ ਉਹਨੇ ਕਾਸਮੈਟੋਲੋਜੀ ਦੇ ਵਿੱਚ ਡਿਪਲੋਮਾ ਕੀਤਾ ਹੈ and she wants to go in for further studies for that, graduation ਕਰੇਗੀ ਉਹਦੀ।
okay ਓਕੇ ਓਕੇ।
ਜੀ,
ਪੰਜਾਬੀ ਸਾਹਿਤ ਦੇ ਨਾਲ ਕਦੋਂ ਤੋਂ ਜੁੜੇ ਹੋ ਤੁਸੀਂ?
ਮੇਰਾ ਖਿਆਲ ਹੈ ਕਿ ਪੰਜਾਬੀ ਸਾਹਿਤ ਨਾਲ ਜੁੜਨ ਵਾਸਤੇ ਇਹਦੀ ਹੱਦਬੰਦੀ ਜਿਹੜੀ ਮੈਂ ਨਹੀਂ ਕਰ ਸਕਦੀ, ਕਿਉਂਕਿ ਪੰਜਾਬੀਅਤ ਜੋ ਹੈ ਉਹ ਮੇਰੇ ਖੂਨ 'ਚ ਰਵਾਂ ਹੈ।
ਜੀ। ਹੂੰ ਹੂੰ ਜੀ।
ਮੈਂ ਪੰਜਾਬੀ ਹਾਂ ਔਰ ਮਾਹੌਲ ਸਾਡੇ ਘਰ ਦੇ ਵਿੱਚ ਪੜ੍ਹਨ ਦਾ ਬਹੁਤ ਜ਼ਿਆਦਾ ਸੀ, ਜ਼ਿਆਦਾ ਇਨ ਦਾ ਸੈਂਸ ਕਿ ਅੱਠਵੀਂ ਕਲਾਸ ਤੱਕ ਪਹੁੰਚਦੇ ਪਹੁੰਚਦੇ ਅੰਮ੍ਰਿਤਾ ਪ੍ਰੀਤਮ, ਦਲੀਪ ਕੌਰ ਟਿਵਾਣਾ, ਗੁਰਬਖਸ਼ ਸਿੰਘ ਪ੍ਰੀਤਲੜੀ ਔਰ ਹਿੰਦੀ ਵਿੱਚੋਂ ਸ਼ਰਤ ਚੰਦਰ,
ਹੂੰ ਹਾਂ ਹਾਂ, ਪ੍ਰੀਤ ਲੜੀ ਜੀ। ਹੂੰ ਹੂੰ ਕੀ ਬਾਤ ਹੈ।
ਇਹ ਇਹ ਸਾਰੀਆਂ ਲਿਖਤਾਂ ਔਰ ਅੰਗਰੇਜ਼ੀ ਦੇ ਵਿੱਚੋਂ ਮੁਲਕ ਰਾਜ ਆਨੰਦ, ਇਹਨਾਂ ਸਭ ਦੀਆਂ ਲਿਖਤਾਂ ਜੋ ਹੈਗੀਆਂ ਨੇ ਉਹ ਮੈਂ ਪੜ੍ਹ ਚੁੱਕੀ ਸੀ ਕਾਫੀ ਜ਼ਿਆਦਾ, ਕਾਫੀ ਜ਼ਿਆਦਾ।
ਹੂੰ ਹੂੰ ਜ਼ਿਆਦਾ ਪੜ੍ਹ ਚੁੱਕੇ। ਫਿਰ ਉਸ ਤੋਂ ਬਾਅਦ ਲਿਖਣ ਦਾ ਕਿੱਦਾਂ ਸ਼ੌਕ ਪੈ ਗਿਆ ਵੀ ਮੈਂ ਵੀ ਅੰਮ੍ਰਿਤਾ ਪ੍ਰੀਤਮ ਜੀ ਜੇ ਲਿਖ ਸਕਦੇ ਆ ਤਾਂ why not I? ਜੀ।
ਨਹੀਂ, ਮੈਨੂੰ ਮੈਨੂੰ ਲੱਗਦਾ ਕਿ ਜੇ ਤੇ ਝਰੀਟਣ ਨੂੰ ਲਿਖਣਾ ਕਹਿੰਦੇ ਨੇ ਤੋ ਉਹਦੀ ਸ਼ੁਰੂਆਤ ਤਕਰੀਬਨ ਤੀਹ ਸਾਲ ਪਹਿਲੇ ਹੋਈ ਸੀ।
ਹੂੰ ਓਕੇ
ਲੇਕਿਨ ਮੈਨੂੰ ਲੱਗਦਾ ਕਿ ਲਿਖਣਾ ਔਰ ਸਹੀ ਲਿਖਣਾ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ।
ਜੀ, ਲਿਖਣਾ ਔਰ ਸਹੀ ਲਿਖਣ ਚ ਕੀ ਫਰਕ ਲੱਗਦਾ?
ਝਰੀਟਣ ਨੂੰ ਅਸੀਂ ਲਿਖਣਾ ਕਵਾਂਗੇ ਜੀ, ਤੇ ਜੇ ਤੁਸੀਂ ਚਾਹੁੰਦੇ ਹੋ ਕਿ ਉਹ ਲਿਖਤ ਜਿਹੜੀ ਹੈਗੀ ਹੈ ਚਿਰਜੀਵੀ ਰਵੇ, ਤੁਹਾਡੇ ਜਾਣ ਪਿੱਛੋਂ ਵੀ ਉਸ ਚੀਜ਼ ਨੂੰ ਯਾਦ ਕੀਤਾ ਜਾਵੇ, ਤੇ ਉਹਦੇ ਵਾਸਤੇ ਜਿਹੜਾ ਹੈ ਤੁਹਾਨੂੰ ਜੋ ਮੈਂ ਮਹਿਸੂਸ ਕੀਤਾ ਹੈ ਕਿ ਇਹ ਬਿਲਕੁਲ ਪੱਠੇ ਕੁਤਰਨ ਦੀ ਮਸ਼ੀਨ ਵਾਲਾ ਕੰਮ ਹੈ।
ਹੂੰ ਹੂੰ ਓ ਮਾਈ ਗॉड, ਬਿਊਟੀਫੁਲ। ਆਹਾ
ਪਿੱਛੇ ਜੇ ਗਾਲਾ ਨਹੀਂ ਲਾਓਗੇ ਤਾਂ ਪੱਠੇ ਨਹੀਂ ਨਿਕਲਣਗੇ,
ਹਾਂ, ਹੁਣ ਜਨਰੇਸ਼ਨ ਨੂੰ ਗਾਲੇ ਦਾ ਨਹੀਂ ਪਤਾ ਕੀ ਹੈ ਅੱਜ ਦੀ ਜਨਰੇਸ਼ਨ ਨੂੰ, ਕਿਉਂਕਿ ਮੈਂ ਖੁਦ ਕੁਤਰੇ ਹੋਏ ਨੇ
ਠੀਕ ਹੈ ਨਾ ਜੀ? ਬਿਲਕੁਲ ਹੈ ਨਾ, ਤੁਸੀਂ ਗਾਲਾ ਨਹੀਂ ਲਾਓਗੇ ਤਾਂ ਨਹੀਂ ਨਿਕਲੇਗਾ, ਪੱਠੇ ਡਿੱਗਣੇ ਹੀ ਅੱਗੇ ਤਾਂ ਨੇ ਜੇ ਪੜੋਗੇ ਤੇ।
ਜੀ, ਨਹੀਂ ਨਿਕਲੇ ਜੀ, ਬਿਲਕੁਲ
ਔਰ ਮੈਂ ਹਮੇਸ਼ਾ ਸੋਚਦੀ ਹਾਂ ਕਿ ਖੁਸ਼ਕਿਸਮਤੀ ਰਹੀ ਹੈ ਮੇਰੀ ਕਿ ਮੈਂ ਲਿਖਣ ਤੋਂ ਪਹਿਲੇ ਕਾਫੀ ਪੜ੍ਹ ਲਿਆ ਸੀ, ਜੋ ਜੋ ਮੇਰੀ ਕੈਪੈਸਿਟੀ ਸੀ ਮੈਂ ਕਾਫੀ ਪੜ੍ਹਿਆ।
ਜੀ। ਮੈਰਿਜ ਤੋਂ ਪਹਿਲੇ ਲਿਖਣਾ ਸ਼ੁਰੂ ਕਰ ਦਿੱਤਾ?
ਲਿਖਣ ਦੇਖੋ, ਦਰਅਸਲ ਕਾਲਜ ਦੇ ਵਿੱਚ ਜੇ ਅਸੀਂ ਮੈਗਜ਼ੀਨ ਵਾਸਤੇ ਲਿਖਦੇ ਹਾਂ ਜੇ ਉਹਨੂੰ ਲਿਖਣਾ ਕਹਿੰਦੇ ਨੇ, ਤੇ ਡੈਫੀਨੇਟਲੀ ਮੈਂ ਉਹ ਲਿਖਣਾ ਸ਼ੁਰੂ ਕੀਤਾ ਸੀ, ਲੇਕਿਨ ਮੈਨੂੰ ਇਹ ਨਹੀਂ ਸੀ ਪਤਾ ਕਿ ਇਹ ਚਿਣਗ ਅੰਦਰ ਹੈ ਕਿਤੇ, ਇਹ ਮੈਨੂੰ ਨਹੀਂ ਸੀ ਪਤਾ।
ਜੀ, ਹੂੰ, ਕੀ ਬਾਤ ਹੈ। ਅੱਛਾ, ਕੀ ਲਿਖ ਕਿਸ ਤਰ੍ਹਾਂ ਦੀ ਵਿਧਾ ਜ਼ਿਆਦਾ ਤੁਸੀਂ ਪਸੰਦ ਕਰਦੇ ਹੋ?
ਤੁਹਾਨੂੰ ਸ਼ਾਇਦ ਹੈਰਾਨੀ ਹੋਵੇ ਕਿ ਮੈਂ ਤਿੰਨ ਭਾਸ਼ਾਵਾਂ 'ਚ ਲਿਖਦੀ ਹਾਂ, ਅੰਗਰੇਜ਼ੀ, ਹਿੰਦੀ ਔਰ ਪੰਜਾਬੀ ਦੇ ਵਿੱਚ।
ਅੱਛਾ ਜੀ, ਕੀ ਬਾਤ, ਕੀ ਬਾਤ।
ਔਰ ਜੇ ਛਪਣ ਦੀ ਗੱਲ ਹੈ ਤੇ ਇਸ ਵੇਲੇ ਸੱਤ ਕਿਤਾਬਾਂ ਦੇ ਖਰੜੇ ਮੇਰੇ ਤਿਆਰ ਪਏ ਨੇ।
ਹੂੰ, ਤਿਆਰ ਪਏ ਨੇ ਤੇ ਮਾਰਕੀਟ ਵਿੱਚ ਕਿੰਨੀਆਂ ਆ ਚੁੱਕੀਆਂ ਨੇ?
ਜੀ ਬਿਲਕੁਲ ਤਿਆਰ ਪਏ ਨੇ। ਮਾਰਕੀਟ ਵਿੱਚ ਇੱਕ ਆਈ ਔਰ ਇੱਕ ਬਹੁਤ ਜਲਦੀ ਅੰਗਰੇਜ਼ੀ ਦੀ ਕਿਸੇ ਬਹੁਤ ਹੀ ਮਕਬੂਲ ਸ਼ਾਇਰ ਦਾ ਮੈਂ ਅੰਗਰੇਜ਼ੀ ਉਹਨਾਂ ਦੀ ਕਿਤਾਬ ਨੂੰ ਅਨੁਵਾਦ ਕੀਤਾ ਹੈ, ਉਹਨੂੰ ਮੈਂ ਤਰਜੀਹ ਦੇ ਰਹੀ ਹਾਂ।
ਅਨੁਵਾਦ ਕਰ ਰਹੇ ਹੋ,
ਔਰ ਉਸ ਤੋਂ ਬਾਅਦ ਫਿਰ ਮੇਰੀ ਆਪਣੀ ਵਾਰਤਕ ਦੀ ਕਿਤਾਬ ਵੀ ਜਿਹੜੀ ਹੈਗੀ ਉਹ ਹੈਗੀ ਹੈ, ਇੱਕ ਸਾਲ ਲਗਾਤਾਰ ਅਕਸ ਮੈਗਜ਼ੀਨ ਜੋ ਦਿੱਲੀ ਤੋਂ ਛਪਦਾ ਰਿਹਾ, ਉਹਦੇ ਵਿੱਚ ਮੇਰਾ ਇੱਕ ਰੈਗੂਲਰ ਕਾਲਮ ਸੀ, ਕਾਵ ਜਿਨ੍ਹਾਂ ਦੇ ਹਿਰਦੇ ਵਸਿਆ, ਹਿਰਦੇ ਵਸਿਆ।
ਵਾਹ। ਹੂੰ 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 ਕਾਵ ਜਿਨ੍ਹਾਂ ਦੇ ਹਿਰਦੇ ਵਸਿਆ ਜੀ।
ਔਰ ਉਹਦੇ ਰਾਹੀਂ ਜਿੰਨੇ ਵੀ ਮਕਬੂਲ ਸ਼ਾਇਰ ਨੇ, ਪੰਜਾਬ ਦੇ ਨੇ ਜਾਂ ਪਾਕਿਸਤਾਨ ਦੇ ਨੇ ਜਾਂ ਪੰਜਾਬ ਤੋਂ ਬਾਹਰਲੀਆਂ ਸਟੇਟਸ ਦੇ ਨੇ, ਉਹਨਾਂ ਦਾ ਜੋ ਕਵਿਤਾ ਹੈ ਉਹਦੇ ਬਾਰੇ ਮੈਂ ਕਲਮੀ ਚਿੱਤਰ ਲਿਖੇ ਸੀ।
ਹੂੰ, ਕੀ ਬਾਤ ਹੈ, ਕੀ ਬਾਤ।
ਬਹੁਤ ਬਹੁਤ ਮਕਬੂਲ ਹੋਏ ਸੀ ਉਹ ਵੀ।
ਹੂੰ, ਬਿਲਕੁਲ ਬਿਲਕੁਲ। ਆਪਾਂ ਦੋਸਤੋ ਇਹਨਾਂ ਦੀਆਂ ਗੱਲਾਂ ਬਾਤਾਂ ਤਾਂ ਸੁਣਨੀਆਂ ਹੀ ਸੁਣਨੀਆਂ, ਨਾਲ ਨਾਲ ਗੱਲਾਂ ਬਾਤਾਂ ਵੀ ਕਰਦੇ ਰਹਾਂਗੇ ਔਰ ਨਾਲੋਂ ਨਾਲ ਇਹਨਾਂ ਦੀਆਂ ਜਿਹੜੀਆਂ ਲਿਖਤਾਂ ਨੇ, ਨਜ਼ਮਾਂ ਨੇ ਜਿਹੜੀਆਂ ਖਾਸ ਕਰਕੇ, ਉਹਨਾਂ ਦਾ ਵੀ ਆਪਾਂ ਆਨੰਦ ਲੈ ਰਹੇ ਹੋ।
ਜੀ
ਔਰ ਮੈਂ ਦੋਸਤੋ ਇੱਥੇ ਇੱਕ ਅਨਾਉਂਸਮੈਂਟ ਜ਼ਰੂਰ ਕਰਨੀ ਚਾਹੁੰਦਾ, ਜੇਕਰ ਤੁਹਾਡੇ ਵਿੱਚ ਵੀ ਕਿਸੇ ਵੀ ਸਾਹਿਤ ਦੀ ਵੰਨਗੀ ਨੂੰ ਤੁਸੀਂ ਗੀਤ ਲਿਖਦੇ ਹੋ, ਕਵਿਤਾ ਲਿਖਦੇ ਹੋ, ਨਜ਼ਮ ਲਿਖਦੇ ਹੋ ਜਾਂ ਤੁਸੀਂ ਕਹਾਣੀ ਲਿਖਦੇ ਹੋ, ਮਿੰਨੀ ਕਹਾਣੀ ਲਿਖਦੇ ਹੋ, ਨਾਵਲ ਲਿਖਦੇ ਹੋ, ਤੇ ਸਕਰੀਨ ਦੇ ਉੱਪਰ, ਟੀਵੀ ਸਕਰੀਨ ਦੇ ਉੱਪਰ ਇੱਕ ਨੰਬਰ ਚੱਲ ਰਿਹਾ, ਉਸ ਨੰਬਰ ਨੂੰ ਡਾਇਲ ਕਰਕੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਵੀ ਮੁਸ਼ਾਇਰੇ ਦਾ ਹਿੱਸਾ, ਕਵੀ ਦਰਬਾਰ ਦਾ ਹਿੱਸਾ ਬਣ ਸਕਦੇ ਹੋ। ਸੋ ਫੋਨ ਜ਼ਰੂਰ ਕਰੋ ਜੇਕਰ ਤੁਹਾਡੇ ਵਿੱਚ ਕਿਸੇ ਵੀ ਤਰ੍ਹਾਂ ਦੀ ਲਿਖਣ ਦੀ ਕੋਈ ਕੁਆਲਿਟੀ ਹੈ, ਤੇ ਮਾਸ਼ਾਅੱਲਾ ਆਉਣ ਵਾਲੇ ਦਿਨਾਂ ਵਿੱਚ POSU-NAMA ਚੈਨਲ ਤੇ ਆਪਾਂ ਇੱਕ ਵਾਰ ਫਿਰ ਰੂਬਰੂ ਹੋ ਸਕਦੇ ਹਾਂ। ਸੋ ਮੈਡਮ ਕੁਲਵਿੰਦਰ ਚਾਵਲਾ ਜੀ ਦੇ ਵੱਲ ਚੱਲਦੇ ਹਾਂ ਔਰ ਸੁਣਦੇ ਹਾਂ ਉਹਨਾਂ ਦੀਆਂ ਨਜ਼ਮਾਂ ਔਰ ਲੈਂਦੇ ਹਾਂ ਆਨੰਦ।
ਜੀ।
ਕੁਲਵਿੰਦਰ ਮੈਡਮ, ਕੀ ਸੁਣਾ ਰਹੇ ਹੋ ਸਾਨੂੰ ਅੱਜ?
ਸੋਮ ਜੀ, ਮੈਂ ਜੋ ਮੈਂ ਮਹਿਸੂਸ ਕਰਦੀ ਹਾਂ ਕਿ ਜੋ ਲੇਖਕ ਹੈ ਉਹਦੀ ਲੇਖਣੀ ਜਿਹੜੀ ਹੈ ਉਹ ਜਦੋਂ ਤੱਕ ਕੋਈ ਸੁਨੇਹਾ ਨਹੀਂ ਲਾਉਂਦੀ ਸਮਾਜ ਨੂੰ, ਉਹ ਉਹਦਾ ਕੋਈ ਮਤਲਬ ਹੀ ਨਹੀਂ ਹੈ ਲਿਖਣ ਦਾ।
ਹੂੰ ਹੂੰ ਬਹੁਤ ਅੱਛਾ। ਹੂੰ, ਲੋਕ ਪਿਆਰ ਮੁਹੱਬਤ ਨੂੰ ਬਹੁਤ ਲਿਖ ਰਹੇ ਆ।
ਪਿਆਰ ਮੁਹੱਬਤ ਦਰਅਸਲ ਮੇਰੀ ਜ਼ਿੰਦਗੀ ਦੇ ਵਿੱਚ ਵਿਆਹ ਤੋਂ ਬਾਅਦ ਆਈ ਹੈ ਸ਼ਾਇਦ, ਇਸ ਕਰਕੇ ਇਸ ਕਰਕੇ ਮੈਂ ਉਸ ਚੀਜ਼ ਨੂੰ ਮੈਨੂੰ ਲੱਗਿਆ ਕਿ ਉਹ ਪਰਮਾਤਮਾ ਦੇ ਵੱਲੋਂ ਇੱਕ ਬਹੁਤ ਵੱਡੀ ਸੌਗਾਤ ਮਿਲੀ ਹੈ।
ਅੱਛਾ ਜੀ,
ਮੈਨੂੰ ਬਹੁਤ ਖੂਬਸੂਰਤ ਪਰਿਵਾਰ ਹੈ ਮੇਰਾ, ਔਰ ਇਹ ਮੈਂ ਔਨ ਕੈਮਰਾ ਹੀ ਨਹੀਂ ਕਹਿ ਰਹੀ, ਇਹ ਮੰਨਣ ਵਾਲੀ ਗੱਲ ਹੈ ਕਿ
ਬਾਰੇ ਵਾਹ ਵਾਹ। ਹੂੰ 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 ਨਹੀਂ ਨਹੀਂ ਤੇ ਸਾਨੂੰ ਤੁਹਾਡੇ ਵਿਸ਼ਵਾਸ ਹੈ, ਮਤਲਬ ਸਾਨੂੰ ਤੁਸੀਂ ਉਹ ਨਾ ਕਰੋ, ਵਿਸ਼ਵਾਸ ਹੈ ਸਾਨੂੰ ਤੁਹਾਡੇ ਤੇ।
ਕਿ ਮੇਰੇ ਪਤੀ ਮੇਰੇ ਪਹਿਲੇ ਸਰੋਤਾ ਨੇ।
ਅੱਛਾ ਜੀ, ਮਤਲਬ ਪੱਕੀ ਗੱਲ ਹੈ।
ਹਾਂਜੀ ਹਾਂਜੀ, he is always the first one to listen to my hundred percent.
Rama madam ਨੇ ਤਾਂ ਜਮਾ ਹੀ ਕਲੀਅਰ ਕਰ ਦਿੱਤਾ ਸੀਗਾ ਵੀ ਜੀ ਜੀ।
ਨਹੀਂ ਜੀ ਨਹੀਂ, ਬਿਲਕੁਲ ਨਹੀਂ। ਉਹ ਬਕਾਇਦਾ ਔਰ ਬਹੁਤ ਹੀ ਤਲੀਨ ਹੋ ਕੇ ਸੁਣਦੇ ਨੇ ਇਸ ਚੀਜ਼ ਨੂੰ ਕਿ ਇਹ ਕੀ ਲਿਖਿਆ ਹੈ।
ਅਰੇ ਵਾਹ ਵਾਹ ਵਾਹ।
ਜੇ ਮਹਿਸੂਸ ਕਰਦੇ ਨੇ ਕਿ ਇਹਦੇ ਵਿੱਚ ਕੁਝ ਬਦਲਾਵ ਲਿਆਂਦੇ ਜਾ ਸਕਦੇ ਨੇ ਤੇ ਉਹ ਵੀ ਕਰਦੇ ਨੇ ਡੈਫੀਨੇਟਲੀ।
ਜੀ ਜੀ ਜੀ, ਕੀ ਸੁਣਾ ਰਹੇ ਹੋ ਸਾਨੂੰ ਮੈਡਮ?
ਸੋਮ ਜੀ, ਗੱਲ ਇਹ ਹੈ ਕਿ ਮੈਂ ਮੈਨੂੰ ਲੱਗਦਾ ਕਿ ਕੋਈ ਵੀ ਸ਼ਾਇਰ ਹੈ ਜਾਂ ਵੈਸੇ ਕੋਈ ਲੇਖਕ ਹੈ, ਉਹ ਸਮਾਜ ਦਾ ਸ਼ੀਸ਼ਾ ਹੁੰਦਾ ਹੈ ਔਰ ਉਹਦੀਆਂ ਲਿਖਤਾਂ ਦੇ ਵਿੱਚ ਜੇ ਸਮਾਜ ਨਹੀਂ ਝਲਕਦਾ ਜਾਂ ਸਮਾਜ ਨੂੰ ਸੁਨੇਹਾ ਨਹੀਂ ਜਾਂਦਾ, ਤੇ ਉਹ ਉਹਨੂੰ ਚਾਹੀਦਾ ਹੈ ਕਿ ਉਹ ਇਸ ਵਾਲੇ ਪਾਸੇ ਧਿਆਨ ਦੇਵੇ।
ਹੂੰ ਹੂੰ ਜੀ, ਬਹੁਤ ਅੱਛਾ।
ਆਸ-ਪਾਸ ਬਹੁਤ ਹੁੰਦਾ ਹੈ ਸਾਡੇ, ਅਸੀਂ ਰਿਸ਼ਤਿਆਂ ਦੀ ਗੱਲ ਵੀ ਕਰ ਰਹੇ ਹਾਂ, ਅਸੀਂ ਪਰਿਵਾਰਕ ਸਾਂਝਾਂ ਦੀ, ਪਰਿਵਾਰਕ ਦੇ ਪਰਿਵਾਰਾਂ ਦੇ ਟੁੱਟਣ ਦੀ ਵੀ ਗੱਲ ਕਰਦੇ ਹਾਂ, ਲੇਕਿਨ ਮੈਂ ਜਿਹੜੀ ਨਜ਼ਮ ਸਾਂਝੀ ਕਰ ਰਹੀ ਹਾਂ ਉਹ ਹੈ ਕਿ ਪਰਿਵਾਰ ਦੇ ਮਾਹੌਲ ਦਾ ਇੱਕ ਮਾਸੂਮ ਬੱਚੇ ਦੀ ਜ਼ਹਿਨੀਅਤ ਤੇ ਕੀ ਅਸਰ ਜਾਂਦਾ ਹੈ, ਉਹਦੀ ਸੋਚ ਤੇ ਕੀ ਅਸਰ ਜਾਂਦਾ ਹੈ, ਉਹ ਕਿਵੇਂ ਪ੍ਰਭਾਵਿਤ ਹੁੰਦੀ ਹੈ, ਉਹਨੂੰ ਮੁੱਖ ਰੱਖਦਿਆਂ ਇਹ ਮੈਂ ਕਵਿਤਾ ਲਿਖੀ ਹੈ ਔਰ ਇਹਦਾ ਉਨਵਾਨ ਹੈ ਜੀ ਕਵਿਤਾ ਮੁਕਾਬਲਾ।
ਹੂੰ ਹੂੰ ਕੀ ਬਾਤ ਹੈ। ਹੂੰ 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 ਕਵਿਤਾ ਮੁਕਾਬਲਾ ਜੀ।
ਮੁਕਾਬਲਾ। ਆਸ-ਪਾਸ ਰਹਿੰਦੇ ਸਕੂਲੀ ਬੱਚਿਆਂ ਨੂੰ ਕਰਕੇ ਇਕੱਠਾ ਕਰਵਾਉਂਦੀ ਹਾਂ ਇੱਕ ਕਵਿਤਾ ਮੁਕਾਬਲਾ।
ਹੂੰ
ਆਸ-ਪਾਸ ਰਹਿੰਦੇ ਸਕੂਲੀ ਬੱਚਿਆਂ ਨੂੰ ਕਰਕੇ ਇਕੱਠਾ ਕਰਵਾਉਂਦੀ ਹਾਂ ਇੱਕ ਕਵਿਤਾ ਮੁਕਾਬਲਾ।
ਹੂੰ
ਬੱਚਿਆਂ ਨੂੰ ਖੁੱਲ੍ਹ ਹੈ, ਉਹ ਚੁਣ ਸਕਦੇ ਨੇ ਕੋਈ ਵੀ ਵਿਸ਼ਾ।
ਹੂੰ
ਬੱਚਿਆਂ ਨੂੰ ਖੁੱਲ੍ਹ ਹੈ ਕਿ ਉਹ ਚੁਣ ਸਕਦੇ ਨੇ ਕੋਈ ਵੀ ਵਿਸ਼ਾ।
ਹੂੰ ਬਹੁਤ ਅੱਛਾ।
ਭਾਗ ਲੈਣ ਆਏ ਇੱਕ ਬੱਚੇ ਨੇ ਲਿਖੀ ਹੈ ਆਪਣੇ ਬਾਪੂ ਬਾਰੇ ਕਵਿਤਾ।
ਹਾਂ, ਭਾਗ ਲੈਣ ਵਾਲੇ
ਇੱਕ ਬੱਚੇ ਨੇ ਲਿਖੀ ਹੈ ਆਪਣੇ ਬਾਪੂ ਬਾਰੇ ਕਵਿਤਾ।
ਹਾਏ
ਉਸ ਦੀ ਕਵਿਤਾ ਪੜ੍ਹ ਕੇ ਮੇਰਾ ਰੁੱਗ ਭਰਦਾ ਹੈ।
ਓ
ਉਸ ਦੀ ਕਵਿਤਾ ਪੜ੍ਹ ਕੇ ਮੇਰਾ ਰੁੱਗ ਭਰਦਾ ਹੈ।
ਹੂੰ
ਉਹ ਲਿਖਦਾ ਹੈ, ਮੇਰਾ ਬਾਪੂ ਨੇਰੇ ਪਏ ਘਰ ਵੜਦਾ।
ਜੀ, ਹੂੰ
ਮੇਰਾ ਬਾਪੂ ਨੇਰੇ ਪਏ ਘਰ ਵੜਦਾ, ਆਉਂਦੇ ਸਾਰ ਮੇਰੀ ਬੀਬੀ ਨੂੰ ਧੌਣੋਂ ਫੜਦਾ।
ਹਾਂ,
ਆਉਂਦੇ ਸਾਰ ਮੇਰੀ ਬੀਬੀ ਨੂੰ ਧੌਣੋਂ ਫੜਦਾ, ਠੋਡੇ ਮਾਰਦਾ, ਹੇਠਾਂ ਢਾਉਂਦਾ, ਕੁੱਟ-ਕੁੱਟ ਉਸ ਨੂੰ ਪੀਤੀ ਲਾਉਂਦਾ।
ਮੇਰੀ ਬੀਬੀ ਨੂੰ ਧੌਣੋਂ। ਹੂੰ ਓ
ਠੁੱਡੇ ਮਾਰਦਾ, ਹੇਠਾਂ ਢਾਉਂਦਾ, ਕੁੱਟ-ਕੁੱਟ ਉਸ ਨੂੰ ਪੀਤੀ ਲਾਉਂਦਾ। ਮੈਨੂੰ ਮੇਰੀ ਮਾਂ ਦਾ ਦੁੱਖ ਬੜਾ ਸਤਾਉਂਦਾ।
ਹਾਂ,
ਮੈਨੂੰ ਮੇਰੀ ਮਾਂ ਦਾ ਦੁੱਖ ਬੜਾ ਸਤਾਉਂਦਾ, ਉਸ ਦੇ ਤਨ ਦੀ ਸਾਰੀ ਪੀੜ ਮੈਂ ਮੇਰੇ ਮਨ ਤੇ ਹੰਡਾਉਂਦਾ।
ਨੈਚੁਰਲੀ। ਹੂੰ ਬਹੁਤ ਅੱਛਾ। ਮਾਂ ਦੇ ਮਾਂ ਦੀ ਪੀੜ, ਬਹੁਤ ਅੱਛਾ।
ਉਸ ਉਸ ਦੇ ਤਨ ਦੀ ਸਾਰੀ ਪੀੜ ਮੈਂ ਮੇਰੇ ਮਨ ਤੇ ਹੰਡਾਉਂਦਾ। ਹਰ ਰੋਜ਼ ਸੋਚਦਾ, ਹਰ ਰੋਜ਼ ਸੋਚਦਾ ਮੇਰਾ ਬਾਪੂ ਮਰ ਕਿਉਂ ਨਹੀਂ ਜਾਂਦਾ।
ਹੂੰ ਓਹੋ,
ਹਰ ਰੋਜ਼ ਸੋਚਦਾ ਮੇਰਾ ਬਾਪੂ ਮਰ ਕਿਉਂ ਨਹੀਂ ਜਾਂਦਾ, ਮੇਰਾ ਬਾਪੂ ਮਰ ਕਿਉਂ ਨਹੀਂ ਜਾਂਦਾ।
ਮਰ ਕਿਉਂ ਨਹੀਂ ਜਾਂਦਾ। ਵਾਹ ਕਮਾਲ, ਵਾਹ ਕਮਾਲ, ਵਾਹ ਕਮਾਲ।
ਬਹੁਤ ਸ਼ੁਕਰਾਨਾ, ਬਹੁਤ
ਬਿਲਕੁਲ ਜੀ,
ਬਹੁਤ ਖੂਬਸੂਰਤ ਇੱਕ ਸੱਚਾਈ
ਸ਼ੁਕਰੀਆ, ਬਹੁਤ ਸ਼ੁਕਰੀਆ,
ਨੇ ਬਹੁਤ ਡੂੰਘੇ ਅੱਖਾਂ 'ਚ
ਨੂੰ ਬਿਆਨ ਕੀਤਾ ਮੈਂ।
ਬਹੁਤ, ਪਲੀਜ਼।
ਬਹੁਤ ਸੋਹਣਾ, ਬਹੁਤ ਸੋਹਣਾ। ਹਾਂ ਬਿਲਕੁਲ।
ਤੁਹਾਡੀ ਤਾਂ ਰਚਨਾ ਨੇ ਅੱਖਾਂ 'ਚ ਆ ਗਈ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਨਹੀਂ ਨਹੀਂ ਨਹੀਂ, ਮੈਂ ਖੁਦ ਇਮੋਸ਼ਨਲ ਹੋ ਗਿਆ। ਰਮਾ ਮੈਡਮ, ਕਿਸ ਤਰ੍ਹਾਂ ਦਾ ਲੱਗੀ ਮੈਡਮ ਚਾਵਲਾ ਜੀ ਦੀ ਇਹ ਕਵਿਤਾ?
ਸੋ ਸਵੀਟ।
ਬਿਲਕੁਲ। ਅਹ, ਨਜ਼ਮ
ਉਹ ਮਾਹੌਲ ਦਾ ਗੱਲ ਕੀਤੀ ਹੈ ਨਾ ਮੈਂ, ਮਾਹੌਲ ਦਾ ਕਿੰਨਾ ਫਰਕ ਪੈਂਦਾ ਬੱਚੇ ਦੇ ਉੱਪਰ।
ਬਿਲਕੁਲ ਜੀ। ਇਹਨਾਂ ਨੇ ਇੱਕ ਸਮਾਜ ਦੇ ਵਿੱਚ ਜਿਹੜੀ ਇੱਕ ਕੋਹੜੀ ਆਪਾਂ ਕਹਿ ਸਕਦੇ ਘਰੇਲੂ ਹਿੰਸਾ, ਜਿਹੜੇ ਬੱਚੇ ਉਹ ਚੀਜ਼ਾਂ ਹੰਢਾਉਂਦੇ ਆ ਨਾ ਜੀ, ਉਹਨਾਂ ਦਾ ਦਰਦ ਬਿਆਨ ਕਰਦੀ ਏ, ਮਤਲਬ ਕਿ ਇਹਨਾਂ ਦੀ ਰਚਨਾ ਹੈਗੀ ਆ।
ਹਾਂ ਕੋਈ ਬਿਲਕੁਲ ਜੀ। ਹੂੰ ਹੂੰ
ਤੇ ਦੂਸਰੀ ਗੱਲ ਵੀ ਉਹ ਕੋਮਲ ਦਿਲਾਂ ਦੇ ਉੱਤੇ ਉਹਦਾ ਕੀ ਅਸਰ ਪੈਂਦਾ, ਜਾਂ ਉਹ ਬੱਚੇ ਫਿਰ ਆਉਣ ਵਾਲੇ ਸਮਾਜ ਲਈ ਕਿਵੇਂ ਦਾ
ਉੱਭਰ ਨਹੀਂ ਪਾਉਂਦੇ,
ਬਿਲਕੁਲ ਬਿਲਕੁਲ।
ਸਦੱਸਿਆ ਬਣ
ਮਾਨਸਿਕ
ਬਿਲਕੁਲ
ਪਾਉਂਦੇ ਆ, ਤੇ
ਤੌਰ ਤੇ ਉੱਭਰ ਨਹੀਂ ਸਕਦੇ।
ਬਿਲਕੁਲ, ਵਾਹ ਕਮਾਲ,
ਫਿਰ ਉਹ ਉਹ ਸਮਾਜ ਆਉਣ ਵਾਲਾ ਕਿਵੇਂ ਦਾ ਹੋਊਗਾ,
ਬਿਲਕੁਲ।
ਉਹਨਾਂ ਦੇ
ਇਹਦੇ ਨਾਲ ਨਸ਼ੇ ਵੀ ਜੁੜੇ ਪਏ।
ਅੱਛਾ ਕੁਲਵਿੰਦਰ ਮੈਡਮ, ਤੁਹਾਡਾ ਮਾਹੌਲ ਜਿਵੇਂ ਤੁਸੀਂ ਦੱਸਿਆ, ਇਹ ਕਵਿਤਾ ਦਾ ਜਨਮ ਕਿਸ ਤਰ੍ਹਾਂ ਹੋਇਆ?
ਜੀ
ਮਤਲਬ ਕਿਉਂਕਿ ਤੁਸੀਂ ਮਾਹੌਲ ਦੱਸਦੇ ਹੋ ਕਿ ਇਸ ਤਰ੍ਹਾਂ ਦਾ ਮਤਲਬ ਰਿਹਾ ਹੈ ਔਰ ਪਿਛੋਕੜ ਵੀ ਤੁਹਾਡਾ ਪਰਿਵਾਰਕ ਰਿਹਾ, ਇਹ ਫਿਰ ਕਿੱਥੋਂ ਆਇਆ ਵਿਸ਼ਾ ਇਹ ਸਾਰਾ?
ਜੀ। ਦੇਖੋ, ਕਵਿਤਾ ਦੀ ਆਮਦ ਨੂੰ ਜੇ ਮੈਂ ਕਵਾਂ ਤੇ ਇਹ ਬਿਲਕੁਲ ਸਵੇਰ ਦੀ ਧੁੱਪ ਵਾਂਗੂ ਮੇਰੀ ਜ਼ਿੰਦਗੀ ਦੇ ਵਿੱਚ ਇਹ ਆਈ ਹੈ।
ਹੂੰ ਹੂੰ
ਜਿਵੇਂ ਸਭ ਤੋਂ ਪਹਿਲੇ ਘਰ ਦੀ ਛੱਤ ਦੇ ਉੱਤੇ ਆਉਂਦੀ ਹੈ ਧੁੱਪ, ਉਸ ਤੋਂ ਬਾਅਦ ਹੌਲੀ ਹੌਲੀ ਪੌੜੀਆਂ 'ਚੋਂ ਉਤਰਦੀ ਉਤਰਦੀ ਘਰ ਦੇ ਵਿਹੜੇ 'ਚ ਆਉਂਦੀ ਹੈ।
ਹੂੰ ਜੀ, ਬਿਲਕੁਲ
ਬਿਲਕੁਲ ਇਹੀ ਰਿਹਾ।
ਬਿਲਕੁਲ।
ਔਰ ਇਹ ਅਚਾਨਕ ਨਹੀਂ, ਮਤਲਬ ਮੇਰੀ ਇੱਕ ਨਜ਼ਮ ਹੈ, ਮੈਂ ਉਹ ਸੀ ਕਿ ਮਨ ਮੇਰੇ ਦੀ ਧਰਤ ਤੇ ਦੱਬੀ ਹੈ ਗਹਿਰੀ ਕਿਤੇ ਇੱਕ ਜੜ ਕਵਿਤਾ ਦੀ।
ਹੂੰ ਜੀ। ਹੂੰ
ਮੈਨੂੰ ਮਹਿਸੂਸ ਹੋਇਆ ਕਿ
ਵਾਹ ਜੀ ਵਾਹ,
ਜੀ ਜੀ
ਕੁਝ ਹੈ ਅੰਦਰ।
ਜੀ ਜੀ ਪਲੀਜ਼।
ਮਨ ਮੇਰੇ ਦੀ ਧਰਤ ਤੇ ਦੱਬੀ ਹੈ ਗਹਿਰੀ ਕਿਤੇ ਇੱਕ ਜੜ ਕਵਿਤਾ ਦੀ, ਰੋਜ਼ ਸਵੇਰੇ ਉੱਠ ਨੀਝ ਲਾ ਕੇ ਲੱਭਦੀ ਹਾਂ ਕੋਈ ਕਰੂੰਬਲ ਜੜ ਦੇ ਅਜੇ ਤੱਕ ਹਰੀ ਹੋਣ ਦੀ।
ਹੂੰ ਓਹੋ, ਅਰੇ ਵਾਹ ਵਾਹ ਵਾਹ।
ਵਾਹ ਜੀ ਵਾਹ,
ਸੋ ਉਹ ਕਰੂੰਬਲ ਲੱਭਦਿਆਂ ਹੀ ਸ਼ਾਇਦ ਕੋਈ ਪੱਤੀ ਫੁੱਟੀ ਹੈ, ਉਹ ਵੱਡੀ ਹੋਈ ਹੈ ਔਰ ਮੈਨੂੰ ਅਹਿਸਾਸ ਹੋਇਆ ਕਿ ਮੈਂ ਇਸ ਵਿਧਾ ਵਾਲੇ ਪਾਸੇ ਆਪਣਾ ਹੱਥ ਅਜ਼ਮਾ ਸਕਦੀ ਹਾਂ।
ਹੂੰ ਓਹੋ, ਬਿਲਕੁਲ ਬਿਲਕੁਲ ਬਿਲਕੁਲ। ਚਾਵਲਾ ਮੈਡਮ, ਬਹੁਤ ਅੱਛਾ ਦਾਇਰਾ ਹੈ ਔਰ ਮੈਂ ਪਹਿਲੀ ਵਾਰ ਸੁਣ ਰਿਹਾ, ਰੀਅਲੀ ਬਹੁਤ ਖੂਬਸੂਰਤ ਲਿਖਦੇ ਹੋ ਤੁਸੀਂ। ਸਵਾਲ ਇੱਥੇ ਇਹੀ ਪੈਦਾ ਹੁੰਦਾ ਕਿ ਕੀ ਤੁਹਾਡੀਆਂ ਲਿਖੀਆਂ ਹੋਈਆਂ ਕਵਿਤਾਵਾਂ ਦਾ ਜਨਰੇਸ਼ਨ ਤੇ ਕੋਈ ਅਸਰ ਵੀ ਹੁੰਦਾ ਹੈ, ਜਾਂ ਆਪਾਂ ਵੈਸੇ ਹੀ ਖਰਚਾ ਕਰੀ ਜਾ ਰਹੇ ਕਿਤਾਬਾਂ, ਮਤਲਬ ਧੜਾ ਧੜ ਮਾਰਕੀਟ? ਮੈਂ ਤੁਹਾਨੂੰ ਰਿਐਲਿਟੀ ਕਰ ਰਿਹਾ, ਮੇਰੇ ਕੋਲ ਇੱਕ ਮਹੀਨੇ ਦੇ ਵਿੱਚ ਚਾਰ ਪੰਜ ਕਿਤਾਬਾਂ ਤਾਂ ਆਉਂਦੀਆਂ ਹੀ ਆਉਂਦੀਆਂ।
ਹਾਂਜੀ ਹਾਂਜੀ ਜੀ, ਬਿਲਕੁਲ ਬਿਲਕੁਲ।
ਮੈਂ ਮੈਂ ਇੱਕ ਜ਼ਾਤੀ ਤਜਰਬਾ ਸਾਂਝਾ ਕਰਨਾ ਚਾਹਾਂਗੀ।
ਹਾਂ, ਪਲੀਜ਼ ਪਲੀਜ਼।
ਮੈਂ ਮਾਂ ਦੇ ਬਾਰੇ ਇੱਕ ਕਵਿਤਾ ਲਿਖੀ ਸੀ, ਇੱਕ ਰੁਪਏ ਦਾ ਸਿੱਕਾ।
ਹੂੰ ਇੱਕ ਰੁਪਏ ਦਾ ਸਿੱਕਾ।
ਸਿੱਕਾ ਉਹ ਸੀ ਕਿ ਇੱਕ ਰੁਪਏ ਦਾ ਬੜੀ ਬੜੇ ਚਿਰ ਤੋਂ ਰੱਖਿਆ ਹੈ ਸੰਭਾਲ ਕੇ ਇੱਕ ਰੁਪਏ ਦਾ ਸਿੱਕਾ, ਉਹ ਜੋ ਉਛਲ ਕੇ ਮਾਂ ਦੀ ਅਰਥੀ ਉੱਤੋਂ ਆ ਡਿੱਗਿਆ ਸੀ ਕੋਲ ਮੇਰੇ।
ਹੂੰ ਹਾਂ
ਉਹ ਕਵਿਤਾ ਸੁਣਨ ਤੋਂ ਬਾਅਦ ਦੁਪਹਿਰ ਦੇ ਤਕਰੀਬਨ ਢਾਈ ਕੁ ਵਜੇ
ਹੂੰ
ਮੈਨੂੰ ਇੱਕ ਅਣਜਾਣ ਨੰਬਰ ਤੋਂ ਫੋਨ ਆਉਂਦਾ ਹੈ ਔਰ ਓਵਰਸੀਜ਼ ਕਾਲ ਹੈ ਜੀ, ਬਾਹਰੋਂ ਕਿਸੇ ਕੰਟਰੀ ਤੋਂ।
ਹੂੰ ਹੂੰ
ਬੋਲਣ ਵਾਲਾ ਜੋ ਹੈ ਨੇ ਉਹਨਾਂ ਦੇ ਕੋਲ ਯੰਗ ਕੋਈ ਲੜਕਾ ਹੈ, ਉਹ ਹੁਬਕੀ ਹੀ ਰੋ ਰਿਹਾ ਹੈ, ਉਹ ਰੋ ਰਿਹਾ ਹੈ।
ਹੂੰ
ਮੈਂ ਕਿਹਾ ਕਿ ਬੇਟਾ ਤੁਸੀਂ ਪਹਿਲੇ ਆਪਣੇ ਤੇ ਕਾਬੂ ਕਰੋ, ਆਪਣੇ ਜਿਹੜੇ ਭਾਵਨਾਵਾਂ ਨੇ, ਤੁਸੀਂ ਮੈਨੂੰ ਦੱਸੋ ਕੀ ਗੱਲ ਹੋਈ ਹੈ।
ਹੂੰ
ਕਹਿੰਦੇ ਮੈਮ ਮੈਂ ਹੁਣੇ ਤੁਹਾਡੀ ਇਹ ਕਵਿਤਾ ਜਿਹੜੀ ਹੈ ਇਹ ਪੜ੍ਹੀ ਹੈ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਮੈਂ ਰਿਕਾਰਡਿੰਗ ਕਰਕੇ ਤੇ ਫੇਸਬੁੱਕ ਉੱਤੇ ਉਹਨੂੰ ਪੋਸਟ ਕੀਤਾ ਸੀ।
ਜੀ।
ਕਹਿੰਦਾ ਮੈਂ ਸੁਣੀ ਕਵਿਤਾ ਤੁਹਾਡੀ ਔਰ ਮੇਰੀ ਮਾਂ ਜਿਹੜੀ ਹੈ ਉਹ ਮੇਰੇ ਸਿਰ ਤੇ ਨਹੀਂ।
ਹੂੰ ਹਾਂ
ਔਰ ਕਹਿੰ ਉਹ ਕਹਿੰਦੇ ਕਿ ਇੱਥੇ ਇਸ ਵੇਲੇ ਰਾਤ ਦੇ ਢਾਈ ਦੇ ਆਸ-ਪਾਸ ਵੱਜੇ ਹੋਏ ਨੇ ਔਰ ਮੈਂ ਉੱਚੀ ਉੱਚੀ ਰੋ ਰਿਹਾ ਤੇ ਮੇਰੀ ਜੋ ਨਵ ਵਿਆਹੁਤਾ ਪਤਨੀ ਹੈ ਉਹ ਮੈਨੂੰ ਕਹਿ ਰਹੀ ਕਿ ਪੁੱਛ ਰਹੀ ਕਿ ਤੁਹਾਨੂੰ ਹੋਇਆ ਕੀ ਹੈ, ਮੈਨੂੰ ਇਹ ਵੀ ਨਹੀਂ ਸਮਝ ਆਉਂਦਾ ਪਿਆ ਕਿ ਉਹਨੂੰ ਮੈਂ ਕੀ ਦੱਸਾਂ ਕਿ ਮੈਨੂੰ ਕੀ ਹੋਇਆ।
ਹੂੰ ਹੂੰ
ਸੋ ਲਿਖਤ ਜਿਹੜੀ ਹੈਗੀ ਹੈ ਉਹ ਸਮਾਜ ਉੱਤੇ ਡੈਫੀਨੇਟਲੀ ਅਸਰ ਕਰਦੀ ਹੈ
ਹੂੰ
ਤੁਹਾਡੀ ਤੋਂ ਜੋ ਤੁਸੀਂ ਪਹੁੰਚਾਉਣਾ ਚਾਹੁੰਦੇ ਹੋ।
ਬਿਲਕੁਲ ਬਿਲਕੁਲ, ਮਤਲਬ ਕਿਤੇ ਨਾ ਕਿਤੇ ਕਾਮਯਾਬੀ ਵੱਲ ਵਧਦੇ ਆਪਾਂ।
ਹਾਂਜੀ ਬਿਲਕੁਲ।
ਅੱਛਾ, ਉਹ ਮਾਂ ਕਵਿਤਾ ਜਿਹੜੀ ਤਰੰਨਮ ਚ ਤੁਸੀਂ ਪੇਸ਼ ਕੀਤੀ ਹੈ, ਮੈਂ ਚਾਹੁੰਦਾ ਕਿ ਜੇ ਜੀ।
ਉਹ ਤਰੰਨੁਮ ਚ ਨਹੀਂ ਸੀ ਦਰਅਸਲ, ਉਹ ਕਵਿਤਾ ਹੈਗੀ ਹੈ, ਮੈਂ ਖੁੱਲ੍ਹੀ ਕਵਿਤਾ। ਦਰਅਸਲ ਖੁੱਲ੍ਹੀ ਕਵਿਤਾ ਦੇ ਬਾਰੇ ਵੀ ਬਹੁਤ ਭ੍ਰਾਂਤੀਆਂ ਨੇ, ਉਹ ਵੀ ਦਰਅਸਲ ਖੁੱਲ੍ਹੀ ਕਵਿਤਾ ਖੁੱਲ੍ਹੀ ਕਵਿਤਾ ਦਰਅਸਲ ਨਹੀਂ ਹੁੰਦੀ।
ਹੂੰ ਹੂੰ ਬਿਲਕੁਲ। ਹੂੰ
ਇਹ ਮਤਲਬ ਜਦੋਂ ਅਸੀਂ ਅੰਗਰੇਜ਼ੀ ਪੁਆਇੰਟ ਦੀ ਗੱਲ, ਬਲੈਂਕ ਵਰਸ ਦੀ ਗੱਲ ਕਰਦੇ ਹਾਂ, ਇਹਦੇ ਵਿੱਚ ਅੱਧੇ ਸਿਲੇਬਲ ਹੁੰਦੇ ਨੇ ਜੀ, ਦਸ ਸਿਲੇਬਲਸ ਦੀ ਬਜਾਏ ਪੰਜ ਸਟ੍ਰੈਸ ਕੀਤੇ ਜਾਂਦੇ ਨੇ ਜਿਨ੍ਹਾਂ ਦੇ ਉੱਤੇ ਅਸੀਂ ਜ਼ੋਰ ਪਾਉਂਦੇ ਹਾਂ, ਪੰਜ ਨੂੰ ਨਹੀਂ ਜ਼ੋਰ ਪਾਉਂਦੇ।
ਜੀ ਹੂੰ ਜੀ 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 ਹੂੰ
ਇਸ ਕਰਕੇ ਇਹਨੂੰ ਖੁੱਲ੍ਹੀ ਛੰਦਬੱਧ ਕਵਿਤਾ ਨਹੀਂ ਹੁੰਦੀ। ਲੇਕਿਨ ਇਹ ਕਹਿਣਾ ਕਿ ਤੁਸੀਂ ਜੇ ਵਾਰਤਕ ਨੂੰ ਟੋਟਿਆਂ 'ਚ ਕਰ ਦੋ ਤੇ ਉਹ ਖੁੱਲ੍ਹੀ ਕਵਿਤਾ, ਤੇ ਉਹ ਬਿਲਕੁਲ ਨਹੀਂ ਹੈ ਜੀ, ਉਹ ਬਿਲਕੁਲ ਨਹੀਂ ਹੈ।
ਨਹੀਂ ਹੁੰਦੀ।
ਪੜ੍ਹਦੀ ਹਾਂ।
ਇਹਨਾਂ ਨੇ ਹੁਣੇ ਇੱਕ ਕਵਿਤਾ ਸੁਣਾਈ ਹੈ, ਕਵਿਤਾ ਗੱਲਾਂ ਬਾਤਾਂ ਵੀ ਇੰਜ ਲੱਗਦਾ ਵੀ ਜਿਵੇਂ ਇਹਨਾਂ ਦੀਆਂ ਕਵਿਤਾਵਾਂ ਹੋਣ, ਕਿਉਂਕਿ ਜ਼ਿੰਦਗੀ ਦਾ ਤਜਰਬਾ ਹੈ।
ਹਾਂਜੀ ਹਾਂਜੀ
ਕੀ ਲੱਗਦਾ ਕਿ ਬੱਚਾ ਸੱਚਮੁੱਚ ਜੋ ਘਰ 'ਚ ਹੋ ਰਿਹਾ ਉਹੀ ਸਿੱਖਦਾ ਹੈ?
ਜੀ ਬਿਲਕੁਲ ਸਰ, ਕਿਉਂਕਿ ਸਮਾਜ ਦੇ ਵਿੱਚ ਜੋ ਕੁਝ ਸਾਡੇ ਨਾਲ ਵਾਪਰ ਰਿਹਾ ਜਾਂ ਪਰਿਵਾਰ ਦੇ ਵਿੱਚ ਜੋ ਕੁਝ ਅਸੀਂ ਕਰ ਰਹੇ ਹਾਂ, ਉਸ ਦਾ ਬੱਚੇ ਦੇ ਉੱਤੇ ਬਹੁਤ ਗਹਿਰਾ ਅਸਰ ਪੈਂਦਾ ਹੈ।
ਹੂੰ
ਬੱਚਾ ਬਿਲਕੁਲ ਉਹਨੂੰ ਇੰਨ ਬਿੰਨ ਸਿੱਖਣ ਦੀ, ਜਾਂ ਇਹ ਕਹਿ ਲਓ ਕਿ ਪੇਰੈਂਟਸ ਜੋ ਕੁਝ ਕਰ ਰਹੇ ਨੇ ਉਹਦੇ ਲਈ ਰੋਲ ਮਾਡਲ ਨੇ, ਉਹਦੇ ਲਈ ਰੋਲ ਮਾਡਲ ਨੇ, ਕਿਉਂਕਿ ਬੱਚਾ ਉਹਨਾਂ ਆਪਣੇ ਮਾਂ-ਬਾਪ ਤੋਂ ਪਹਿਲਾਂ ਸਿੱਖਦਾ।
ਹੂੰ
ਤੇ ਜਿਵੇਂ ਮੈਮ ਨੇ ਇੱਕ ਸ਼ਰਾਬੀ ਪਿਤਾ ਵਾਲੀ ਕਵਿਤਾ ਸੁਣਾਈ ਔਰ ਬੱਚਾ ਆਪਣੀ ਮਾਂ ਦੀਆਂ ਪੀੜਾਂ ਨੂੰ ਕਿਸ ਤਰ੍ਹਾਂ ਆਪਣੇ ਤਨ ਤੇ ਮਨ ਤੇ ਹੰਢਾਉਂਦਾ ਹੈ, ਮਾਂ ਦੀ ਦੀਆਂ ਜਿਹੜੀਆਂ ਪੀੜਾਂ ਨੇ, ਤਾਂ ਬੱਚੇ ਨੂੰ ਆਟੋਮੈਟਿਕਲੀ ਉਸ ਚੀਜ਼ ਦੀ ਤਕਲੀਫ ਹੋ ਹੋ ਰਹੀ ਹੈ, ਤਾਂ ਬੱਚਾ ਬੱਚੇ ਦੇ ਉੱਤੇ ਇਸ ਤਰ੍ਹਾਂ ਦਾ ਬਹੁਤ ਗਹਿਰਾ ਜਿਹੜਾ ਕਿ ਪ੍ਰਭਾਵ ਪੈ ਰਿਹਾ ਹੈ।
ਜੀ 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 ਹੂੰ ਹੂੰ
ਬੱਚ ਚਾਹੇ ਉਹ ਪ੍ਰਭਾਵ ਸੁਖਦ ਹੋਵੇ ਜਾਂ ਦੁਖਦ ਹੋਵੇ, ਬੱਚਾ ਉਸ ਤੋਂ ਯਾਨੀ ਕਿ ਪ੍ਰਭਾਵ ਨੂੰ ਕਬੂਲ ਕਰਦਾ ਹੈ ਜੀ।
ਕਬੂਲ ਕਰਦਾ। ਵੈਰੀ ਨਾਈਸ,
ਔਰ ਉਸਦੀ ਉਹ ਜਿਹੜੀ ਇੱਕ ਉਹਦੇ ਜ਼ਿਹਨ ਦੇ ਵਿੱਚ, ਬੱਚੇ ਦੇ ਜ਼ਿਹਨ ਦੇ ਵਿੱਚ ਮਾਂ ਬਾਪ ਦੀ ਹਮੇਸ਼ਾ ਲਈ ਉਹ ਛਵੀ ਬਣ ਜਾਂਦੀ ਹੈ।
ਕੀ ਬਾਤ ਹੈ, ਬਹੁਤ ਬਹੁਤ
ਉਹ ਹਮੇਸ਼ਾ ਲਈ ਛਵੀ ਬਣ ਜਾਂਦੀ ਹੈ ਕਿ ਮੇਰਾ ਪਿਓ ਇਸ ਤਰ੍ਹਾਂ ਦਾ ਸੀ, ਚਾਹੇ ਉਹ ਪੋਜ਼ੀਟਿਵ ਤਰੀਕੇ ਨਾਲ ਹੈ, ਚਾਹੇ ਉਹ ਮਾੜੇ ਤਰੀਕੇ ਨਾਲ ਹੈ, ਉਹ ਆਪਣੇ ਬੱਚਾ ਉਸਨੂੰ ਕਬੂਲਦਾ ਹੈ, ਬਿਲਕੁਲ ਕਬੂਲਦਾ।
ਬਿਲਕੁਲ ਬਿਲਕੁਲ।
ਔਰ
ਜੋਤ ਮੈਡਮ, ਬਿਲਕੁਲ ਤੁਹਾਡੀ ਆਬਜ਼ਰਵੇਸ਼ਨ ਬਿਲਕੁਲ ਠੀਕ ਹੈ।
ਜੀ
ਬੱਚੇ ਨੂੰ ਜੋ ਦਿਸ ਦਿਸ ਨਜ਼ਰ ਆਵੇਗਾ, ਉਸੇ ਤਰ੍ਹਾਂ ਦਾ ਮਤਲਬ ਹੋਵੇਗਾ।
ਜੀ ਉਹਦੇ ਦਿਮਾਗ ਦੇ ਵਿੱਚ ਉਹ ਗੱਲ ਹਮੇਸ਼ਾ ਲਈ ਪ੍ਰਿੰਟ ਹੋ ਜਾਂਦੀ ਹੈ ਜੀ, ਉਹ ਕਦੇ ਵੀ ਉਸਨੂੰ ਕੱਢ ਨਹੀਂ ਸਕਦੇ ਜੀ।
ਹਾਂ, ਪ੍ਰਿੰਟ ਹੋ ਜਾਂਦੀ ਹੈ। ਤੇ ਦੋਸਤੋ, ਇੱਕ ਵਾਰ ਫਿਰ ਆਪਾਂ ਚੱਲਦੇ ਹਾਂ ਜੀ ਕੁਲਵਿੰਦਰ ਚਾਵਲਾ ਜੀ ਵੱਲ ਔਰ ਉਹਨਾਂ ਦੀ ਜ਼ੁਬਾਨ ਚੋਂ ਸੁਣਦੇ ਹਾਂ ਉਹਨਾਂ ਦੀ ਲਿਖੀ ਹੋਈ ਅਗਲੀ ਨਜ਼ਮ। Madam please.
ਹਾਂਜੀ, ਜਿਵੇਂ ਸੋਮ ਜੀ ਨੇ ਕਿਹਾ, ਮੈਂ ਇੱਕ ਰੁਪਏ ਦਾ ਸਿੱਕਾ ਸਾਂਝਾ ਕਰ ਰਹੀ ਹਾਂ ਜੀ।
ਜੀ। ਹਾਂ
ਬੜੇ ਚਿਰ ਤੋਂ ਰੱਖਿਆ ਹੈ ਸੰਭਾਲ ਕੇ ਇੱਕ ਰੁਪਏ ਦਾ ਸਿੱਕਾ ਉਹ, ਬੜੇ ਚਿਰ ਤੋਂ ਰੱਖਿਆ ਹੈ ਸੰਭਾਲ ਕੇ ਇੱਕ ਰੁਪਏ ਦਾ ਸਿੱਕਾ ਉਹ, ਜੋ ਉਛਲ ਕੇ ਮਾਂ ਦੀ ਅਰਥੀ ਉੱਤੋਂ ਆ ਡਿੱਗਿਆ ਸੀ ਕੋਲ ਮੇਰੇ।
ਜੀ। ਹੂੰ ਬਹੁਤ ਖੂਬ।
ਜੋ ਉਛਲ ਕੇ ਮਾਂ ਦੀ ਅਰਥੀ ਕੋਲੋਂ ਆ ਡਿੱਗਿਆ ਸੀ ਕੋਲ ਮੇਰੇ। ਜ਼ਿੰਦਗੀ ਦੀਆਂ ਤਲਖੀਆਂ ਜਦ ਹੁੰਦੀਆਂ ਹਾਵੀ, ਜ਼ਿੰਦਗੀ ਦੀਆਂ ਤਲਖੀਆਂ ਜਦ ਹੁੰਦੀਆਂ ਹਾਵੀ, ਲਾ ਕੇ ਸਿੱਕਾ ਗਲ ਨਾਲ ਮੈਂ ਰੋਂਦੀ ਭੁੱਬੀ।
ਆਹਾ, ਓ ਮਾਈ ਗॉड।
ਜ਼ਿੰਦਗੀ ਦੀਆਂ ਤਲਖੀਆਂ ਜਦ ਹੁੰਦੀਆਂ ਹਾਵੀ, ਲਾ ਕੇ ਸਿੱਕਾ ਗਲ ਨਾਲ ਮੈਂ ਰੋਂਦੀ ਭੁੱਬੀ। ਫਿਰ ਲੱਗਦਾ ਮੈਨੂੰ ਮਾਂ ਕੋਲ ਹੈ ਮੇਰੇ, ਬਸ ਨਜ਼ਰ ਨਾ ਆਵੇ।
ਹੂੰ ਆਹਾ ਹਾ ਹਾ।
ਫਿਰ ਲੱਗਦਾ ਮੈਨੂੰ ਮਾਂ ਕੋਲ ਹੈ ਮੇਰੇ, ਬਸ ਨਜ਼ਰ ਨਾ ਆਵੇ। ਰਿਸ਼ਤਿਆਂ ਦੀ ਨਦੀ ਉੱਤੇ ਪੁਲ ਸੀ ਉਹ,
ਹੂੰ ਰਿਸ਼ਤਿਆਂ ਦੀ,
ਰਿਸ਼ਤਿਆਂ ਦੀ ਨਦੀ ਉੱਤੇ ਪੁਲ ਸੀ ਉਹ, ਜਿਸ ਰੱਖੇ ਜੋੜੀ ਵਾਂਗ ਕੰਢਿਆਂ।
ਹੂੰ ਹੂੰ ਜਿਸ ਰੱਖੇ,
ਜਿਵੇਂ ਜਿਹੜਾ ਪੁਲ ਹੈ ਉਹ ਕੰਢਿਆਂ ਨੂੰ ਜੋੜ ਕੇ ਰੱਖਦਾ ਹੈ, ਨਦੀ ਦਾ ਪਾਣੀ ਜੋੜ ਕੇ ਰੱਖਦਾ ਹੈ।
ਜੀ ਜੀ ਜੀ, ਕੀ ਬਾਤ ਹੈ।
ਰਿਸ਼ਤਿਆਂ ਦੀ ਨਦੀ ਉੱਤੇ ਪੁਲ ਸੀ ਉਹ, ਜਿਸ ਰੱਖੇ ਜੋੜੀ ਵਾਂਗ ਕੰਢਿਆਂ, ਦੂਰ ਦੂਰ ਰਹਿਣ ਵਾਲੇ ਰਿਸ਼ਤੇ ਸਾਰੇ, ਦੂਰ ਦੂਰ ਰਹਿਣ ਵਾਲੇ ਰਿਸ਼ਤੇ ਸਾਰੇ।
ਹੂੰ ਹੂੰ
ਜਿਸ ਦਿਨ ਟੁੱਟਿਆ ਇਹ ਪੁਲ, ਜਿਸ ਦਿਨ ਟੁੱਟਿਆ ਇਹ ਪੁਲ, ਸੁੱਕ ਗਈ ਨਦੀ ਰਿਸ਼ਤਿਆਂ ਦੀ।
ਆ ਹੂੰ ਸੁੱਕ ਗਈ,
ਜਿਸ ਦਿਨ ਨਦੀ ਰਿਸ਼ਤਿਆਂ ਦੀ, ਜਿਸ ਦਿਨ ਟੁੱਟਿਆ ਇਹ ਪੁਲ, ਸੁੱਕ ਗਈ ਨਦੀ ਰਿਸ਼ਤਿਆਂ ਦੀ, ਹੋ ਗਏ ਦੂਰ ਕਿਨਾਰੇ ਮੁੜ ਤੋਂ,
ਬਹੁਤ ਅੱਛਾ। ਹੂੰ ਹੋ ਗਏ ਦੂਰ ਕਿਨਾਰੇ ਮੁੜ ਤੋਂ।
ਦੂਰ ਕਿਨਾਰੇ ਮੁੜ ਤੋਂ।
ਹੂੰ
ਹੁਣ ਆਸ-ਪਾਸ ਭੀੜ ਹੈ, ਸਾਂਝ ਨਹੀਂ।
ਹਾਂ,
ਬਹੁਤ ਅੱਛੀ, ਬਹੁਤ ਅੱਛੀ। ਆਸ-ਪਾਸ ਭੀੜ ਹੈ,
ਹੁਣ ਆਸ-ਪਾਸ ਭੀੜ ਹੈ, ਸਾਂਝ ਨਹੀਂ।
ਸਾਂਝ ਨਹੀਂ। ਦੇਖੋ ਕਿੱਡੀ ਵੱਡੀ ਗੱਲ ਹੈ, ਹੈਂ? ਸਾਂਝ ਨਹੀਂ। ਹੂੰ
ਉਹ ਕੀ ਗਈ ਸਭ ਲੈ ਗਈ ਨਾਲ।
ਹੂੰ
ਉਹ ਕੀ ਗਈ ਸਭ ਲੈ ਗਈ ਨਾਲ, ਸਾਕ ਸਾਂਝਾਂ ਨਿੱਘ ਪਿਆਰ।
ਹੂੰ ਬਹੁਤ ਅੱਛਾ।
ਬਿਲਕੁਲ ਬਿਲਕੁਲ।
ਉਹ ਕੀ ਗਈ ਸਭ ਲੈ ਗਈ ਨਾਲ, ਸਾਕ ਸਾਂਝਾਂ ਨਿੱਘ ਪਿਆਰ। ਅੱਜ ਹੋਈ ਉਦਾਸੀ ਹਾਵੀ ਮੁੜ ਤੋਂ।
ਹੂੰ
ਅੱਜ ਹੋਈ ਉਦਾਸੀ ਹਾਵੀ ਮੁੜ ਤੋਂ, ਫਿਰ ਰੋਵਾਂਗੀ ਭੁੱਬੀ ਲਾ ਕੇ ਗਲ ਦੇ ਨਾਲ।
ਹੂੰ
ਇੱਕ ਰੁਪਏ ਦਾ ਸਿੱਕਾ ਉਹ ਜੋ ਉਛਲ ਕੇ ਮਾਂ ਦੀ ਅਰਥੀ ਉੱਤੋਂ ਆ ਡਿੱਗਿਆ ਸੀ ਕੋਲ ਮੇਰੇ, ਲੱਗੇਗਾ ਫਿਰ ਤੋਂ ਮਾਂ ਕੋਲ ਕਿਤੇ ਹੈ।
ਕਿਆ ਬਾਤ ਹੈ, ਕਿਆ ਬਾਤ ਹੈ, ਰੀਅਲੀ ਬਹੁਤ ਖੂਬ ਮੈਡਮ, ਬਹੁਤ ਖੂਬ, ਬਹੁਤ ਖੂਬ।
ਬਸ ਨਜ਼ਰ ਨਾ ਆਵੇ, ਮਾਂ ਕੋਲ ਕਿਤੇ ਹੈ। ਬਸ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ
ਬਹੁਤ ਸੋਹਣੀ ਨਜ਼ਮ, ਬਹੁਤ ਖੂਬ।
ਚਾਵਲਾ ਮੈਡਮ, ਮੈਂ ਆਪਣੀ ਮੰਮੀ ਨਾਲ ਬਹੁਤ ਪਿਆਰ ਕਰਦਾ ਸੀ, ਲੇਕਿਨ ਮਤਲਬ ਸਰੀਰਕ ਤੌਰ ਤੇ ਨਹੀਂ ਹੈ, ਲੇਕਿਨ ਅੱਜ ਤੱਕ ਉਹਨਾਂ ਨੂੰ ਲੇਟ ਸ਼ਬਦ ਨਾਲ ਮੈਂ ਅੱਜ ਤੱਕ ਨਹੀਂ ਲਿਖ ਸਕਿਆ।
ਜੀ। ਇਹ ਬਹੁਤ ਮੁਸ਼ਕਲ ਹੈ ਜੀ।
ਬਹੁਤ ਮੁਸ਼ਕਲ ਹੈ। ਮੈਂ ਮੈਂ ਖਤਮ ਹੋ ਜਾਂਦਾ ਜਦੋਂ ਕੋਈ ਮੈਂ ਕਹਿੰਦਾ ਹੁੰਦਾ ਉਹ ਹਮੇਸ਼ਾ ਸਾਡੇ ਨਾਲ ਹੈ, ਸਾਡੇ ਪਰਿਵਾਰ ਦੇ ਉੱਪਰ ਉਸ ਦਾ ਅੱਜ ਅੱਜ ਵੀ ਆਸ਼ੀਰਵਾਦ।
ਹਾਂਜੀ, ਮਾਵਾਂ ਜਾਂਦੀਆਂ ਨਹੀਂ, ਜਾ ਨਹੀਂ ਸਕਦੀਆਂ,
ਜਾਂਦੀਆਂ ਨਹੀਂ, ਜਾ ਨਹੀਂ ਸਕਦੀਆਂ ਕਿਤੇ।
ਜਾ ਹੀ ਨਹੀਂ ਸਕਦੀ।
ਉਹ ਨਹੀਂ ਜਾ ਸਕਦੀਆਂ।
ਸੋ ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਚਾਵਲਾ ਮੈਡਮ ਨੇ ਵਾਕਿਆ ਇੱਕ ਮਾਹੌਲ ਨੂੰ ਬਹੁਤ ਹੀ ਭਾਵੁਕ ਕਰ ਦਿੱਤਾ ਹੈ ਔਰ ਅਸੀਂ ਹੁਣ ਆਖਰੀ ਉਸ ਟਾਈਮ ਵੱਲ ਵਧ ਰਹੇ ਹਾਂ, ਕਿਉਂਕਿ ਸਮਾਂ ਜਿਹੜਾ ਹੈ ਉਹ ਇਜਾਜ਼ਤ ਨਹੀਂ ਦੇ ਰਿਹਾ ਕਿ ਆਪਾਂ ਇਸ ਨੂੰ ਅੱਗੇ ਕੰਟੀਨਿਊ ਕਰ ਸਕੀਏ। ਭਵਿੱਖ ਦੇ ਵਿੱਚ ਦੁਬਾਰਾ ਫਿਰ ਅਸੀਂ ਮਿਲਾਂਗੇ, ਬਹੁਤ ਛੇਤੀ ਮਿਲਾਂਗੇ ਔਰ ਮਾਸ਼ਾਅੱਲਾ ਇੱਕ ਅਲੱਗ ਤਰ੍ਹਾਂ ਦੇ ਰੰਗ ਵਿੱਚ ਮਿਲਾਂਗੇ। ਉੱਥੇ ਬਕਾਇਦਾ ਤੌਰ ਤੇ ਤਰੰਨਮ ਦਾ ਵੀ ਹਿੱਸਾ ਕੋਈ ਨਾ ਕੋਈ ਸਾਹਿਤਕਾਰਾ ਹੋਏਗੀ ਔਰ ਕਲੈਕਟਿਵ ਵੀਰ ਵੀ ਬੁਲਾਵਾਂਗੇ, ਭੈਣਾਂ ਨੂੰ ਵੀ ਬੁਲਾਵਾਂਗੇ ਔਰ ਵਧੀਆ ਤਰੀਕੇ ਨਾਲ ਮੁਸ਼ਾਇਰਾ ਕਰਾਂਗੇ। ਲੇਕਿਨ ਮੈਂ ਸਭ ਤੋਂ ਪਹਿਲਾਂ ਕੁਲਵਿੰਦਰ ਕੌਰ ਜੀ ਦੇ ਕੋਲ ਜਾਣਾ ਚਾਹੁੰਦਾ, ਉਹਨਾਂ ਤੋਂ ਪੁੱਛਦਾ ਕਿ ਅੱਜ ਦਾ ਇਹ ਸਾਰਾ ਹੀ ਜੋ ਮੁਸ਼ਾਇਰਾ ਹੈ ਉਹਨਾਂ ਨੂੰ ਕਿਸ ਤਰ੍ਹਾਂ ਦਾ ਲੱਗਾ ਹੈ ਔਰ ਉਹਨਾਂ ਦੇ ਆਪਣੇ ਵਿਚਾਰ ਕੀ ਨੇ, ਔਰ ਉਸ ਤੋਂ ਬਾਅਦ ਅਗਲੇ ਸਾਹਿਤਕਾਰਾਂ ਵੱਲ ਜਾਵਾਂਗੇ।
ਸਭ ਤੋਂ ਪਹਿਲੇ ਤੇ ਇਸ ਚੈਨਲ ਦੇ ਮਾਧਿਅਮ ਰਾਹੀਂ ਮੈਂ ਸੋਮ ਜੀ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹਾਂਗੀ ਕਿ ਇੰਨੀ ਖੂਬਸੂਰਤ ਮਹਿਫਿਲ ਸਜਾਈ ਔਰ ਉਹਦੇ ਵਿੱਚ ਮੈਨੂੰ ਸ਼ਿਰਕਤ ਕਰਨ ਦਾ ਮਾਣ ਦਿੱਤਾ ਦਰਅਸਲ ਕਵਿਤਾ ਜੋ ਹੈ, ਜਦ ਤੱਕ ਉਹਦੀ ਅਦਾਇਗੀ ਵਾਲਾ ਮਾਹੌਲ ਤੁਹਾਨੂੰ ਨਹੀਂ ਮਿਲਦਾ, ਉਹ ਆਪਣੇ ਆਪ ਦੇ ਵਿੱਚ ਇੱਕ ਐਸਾ ਖਜ਼ਾਨਾ ਹੈ ਜਿਹਦੇ ਉੱਤੇ ਤੁਸੀਂ, ਜਿਹਨੂੰ ਤੁਸੀਂ ਘੜੇ 'ਚ ਪਾ ਕੇ ਤੇ ਉੱਤੋਂ ਢੱਕਣ ਲਾਇਆ ਹੋਇਆ।
ਜੀ। ਹੂੰ ਵਾਹ ਜੀ ਵਾਹ,
ਕਿਸੇ ਨੂੰ ਨਹੀਂ ਪਤਾ, ਕਿਸੇ ਨੂੰ ਨਹੀਂ ਪਤਾ ਉਹਦੇ ਅੰਦਰ ਕੀ ਹੈ ਉਹ ਕਿੰਨਾ ਖਜ਼ਾਨਾ ਹੈ, ਉਹ ਕਿੰਨਾ ਕੀਮਤੀ ਹੈ, ਉਹ ਬਿਲਕੁਲ ਨਹੀਂ।
ਜੀ,
ਔਰ ਅੱਜ ਦੀ ਇਸ ਮਹਿਫਿਲ ਬਾਰੇ ਮੈਂ ਇਹ ਕਵਾਂਗੀ ਕਿ ਸਭ ਤੋਂ ਵੱਡੀ ਖਾਸੀਅਤ ਜੋ ਰਹੀ ਇਸ ਮਹਿਫਿਲ ਦੀ, ਉਹ ਇਹ ਸੀ ਕਿ ਇੱਥੇ ਬਿਲਕੁਲ ਇੱਕ ਗੁਲਦਸਤੇ ਵਾਲਾ ਮਾਹੌਲ ਹੈ, ਜਿੱਥੇ ਅਲੱਗ-ਅਲੱਗ ਰੰਗ ਨੇ, ਅਲੱਗ-ਅਲੱਗ ਤਰ੍ਹਾਂ ਦੇ ਫੁੱਲ ਨੇ, ਹਰ ਤਰ੍ਹਾਂ ਦੀਆਂ ਰਚਨਾ, ਗਜ਼ਲਾਂ ਨੇ, ਨਜ਼ਮਾਂ ਸਾਂਝੀਆਂ ਕੀਤੀਆਂ ਗਈਆਂ ਨੇ। ਔਰ ਹਰ ਜੋ ਨਜ਼ਮ ਹੈ, ਜੋ ਗਜ਼ਲ ਹੈ ਜਾਂ ਜੋ ਵੀ ਕਿਰਤ ਸਾਂਝੀ ਕੀਤੀ ਗਈ ਹੈ, ਉਹ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਵੱਡਾ ਸੁਨੇਹਾ ਦਿੰਦੀ ਹੈ, ਬਹੁਤ ਵੱਡਾ ਸੁਨੇਹਾ ਦਿੰਦੀ ਹੈ। ਔਰ ਇਸ ਸਾਰਿਆਂ ਦੇ ਲਈ ਮੈਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਵੀ ਹਾਂ ਚੈਨਲ ਦੀ ਔਰ ਵਧਾਈ ਵੀ ਦਿੰਦੀ ਹਾਂ ਕਿ ਇੰਨਾ ਖੂਬਸੂਰਤ ਮਾਹੌਲ ਜੋ ਹੈ ਉਹਨਾਂ ਨੇ ਸਿਰਜਿਆ ਹੈ। ਬਹੁਤ ਅੱਛਾ ਲੱਗਿਆ।
ਰਮਾ ਜੀ, ਤੁਹਾਨੂੰ ਕਿਸ ਤਰ੍ਹਾਂ ਦਾ ਅੱਜ ਦਾ ਇਹ ਸਾਰਾ ਹੀ ਜਿਹੜਾ ਮਾਹੌਲ ਹੈ, ਇਸ ਤੁਹਾਡੀ ਬਦੌਲਤ ਹੀ ਹੋਇਆ ਸਾਰਾ ਕੁਝ, ਔਰ ਤੁਸੀਂ ਹਮੇਸ਼ਾ, ਮੈਂ ਮਤਲਬ ਮੈਂ ਬਿਆਨ ਨਹੀਂ ਕਰ ਸਕਦਾ, ਤੁਸੀਂ ਮਰਦਾਂ ਦੀ ਤਰ੍ਹਾਂ ਮਤਲਬ ਜਿਸ ਗੱਲ ਨੂੰ ਕਹਿਤਾ ਸੋ ਕਰ ਦਿੱਤੀ। ਕਿਸ ਤਰ੍ਹਾਂ ਦਾ ਲੱਗਾ ਅੱਜ ਦਾ ਇਹ ਸਾਰਾ ਮਾਹੌਲ?
ਸ਼ੁਕਰੀਆ ਸੋਮ ਜੀ। ਅਹ ਦੇਖੋ ਜੀ, ਅਹ ਕੱਲਾ ਬੰਦਾ ਤਾਂ ਕੋਈ ਵੀ ਕੰਮ ਨੇਪਰੇ ਨਹੀਂ ਚਾੜ ਸਕਦਾ, ਤੇ ਤੁਸੀਂ ਅਹ, ਸ਼ੁਰੂਆਤ ਕੀਤੀ ਤੇ ਚਲੋ ਮੇਰੇ ਵੀ ਕਾਫੀ ਦੇਰ ਤੋਂ ਮਨ ਵਿੱਚ ਸੀਗਾ ਵੀ ਕਿਸੇ ਬਹਾਨੇ ਭੈਣਾਂ ਨੂੰ ਘਰ ਸੱਦਿਆ ਜਾਏ, ਉਹ ਤੁਸੀਂ ਮੌਕਾ ਦੇ ਦਿੱਤਾ ਤੇ ਬਹੁਤ ਹੀ ਵਧੀਆ ਲੱਗਾ।
ਨਹੀਂ ਚਾੜ। ਜੀ ਹਾਂ,
ਜਿਵੇਂ ਕਹਿੰਦੇ ਆ ਨਾ ਆਪਾਂ ਘਰ ਕੋ ਨਵਾਂ ਬਣਾਈਏ ਵੀ ਕੰਜਕਾਂ ਪੈਰ ਪਾਣ ਜਾਂ ਬਜ਼ੁਰਗ ਪੈਰ ਪਾਣ, ਮੇਰੇ ਕਿਤੇ ਦਿਲ 'ਚ ਸੀਗਾ ਵੀ ਕੋਈ ਸਾਹਿਤਕਾਰਾਂ ਦਾ ਵੀ ਮੇਰੇ ਘਰ ਆਣਾ ਹੋਵੇ, ਕਿਉਂਕਿ ਅਹ, ਰੂਹ ਦੀ ਖੁਰਾਕ ਹੁੰਦੀ ਹੈ।
ਆਏ ਬਹੁਤ ਬਹੁਤ ਅੱਛਾ। ਹੂੰ
ਰਿਸ਼ਤੇਦਾਰਾਂ ਕੋ ਬਹਿੰਦੇ ਆਪਾਂ ਕੁਝ ਹੋਰ ਤਰ੍ਹਾਂ ਦੀ ਖੁਸ਼ੀ ਹੁੰਦੀ ਆ, ਸਕੂਲ 'ਚ ਜਾਂਦੇ ਬੱਚਿਆਂ ਨਾਲ ਹੋਰ ਤਰ੍ਹਾਂ ਦੀ ਖੁਸ਼ੀ।
ਹੂੰ
ਜਦੋਂ ਅਸੀਂ ਸਾਹਿਤਕਾਰ ਮਿਲਦੇ ਆ ਨਾ ਜੀ, ਉਹ ਜਿਹੜਾ ਰੂਹ ਨੂੰ ਬੂਸਟ ਅਪ ਮਿਲਦਾ, ਐਨਰਜੀ ਮਿਲਦੀ ਆ, ਉਹ ਅਲੱਗ ਹੁੰਦੀ ਹੈ।
ਹੂੰ ਬਿਲਕੁਲ,
ਤੇ ਇਹ ਵਾਲੀ ਖੁਸ਼ੀ ਤੁਹਾਡੇ ਜ਼ਰੀਏ ਮੈਨੂੰ ਮਿਲੀ ਆ, ਮੇਰੀਆਂ ਭੈਣਾਂ ਨੇ ਉਨਾ ਹੀ ਮੋਹ ਪਿਆਰ ਦਿੱਤਾ।
ਬਹੁਤ ਅੱਛਾ
ਔਰ ਸਭ ਤੋਂ ਵਧੀਆ ਜਿਹੜੀ ਖੁਸ਼ੀ ਆ, ਅਲੱਗ-ਅਲੱਗ ਜਿਹੜੀਆਂ ਅਹ, ਸੋਚਾਂ ਨੂੰ ਜਿਹੜਾ ਅਹ, ਰਚਨਾਵਾਂ ਦਾ ਜਾਮੀ ਜਾਮਾ ਜਿਹੜਾ ਪਹਿਨਾਇਆ, ਇੰਨਾ ਖੂਬਸੂਰਤ ਵੀ ਹੈਰਾਨੀ ਹੁੰਦੀ ਵੀ ਇੰਨੀ ਵਧੀਆ ਸੋਚ ਦੇ ਮੋਤੀ ਕਿੰਨੀ ਡੂੰਘਾਈ ਤੋਂ ਕਿਵੇਂ ਲੱਭ ਲਿਆਂਦੇ ਸਾਹਿਤਕਾਰ।
ਜੀ।
ਤੇ ਇਹ ਬਹੁਤ ਬਹੁਤ ਸ਼ੁਕਰੀਆ ਸਭ ਦਾ ਕਿ ਇੰਨੀ ਖੂਬਸੂਰਤ ਮਹਿਫਿਲ ਲਈ ਇੱਥੇ ਆਉਣ ਲਈ, ਤੇ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਸੋਮ ਜੀ।
ਹੂੰ ਮਿਹਰਬਾਨੀ ਜੀ, ਬਹੁਤ ਬਹੁਤ ਮਿਹਰਬਾਨੀ। ਸੰਤੋਸ਼ ਸੰਧੀਰ ਜੀ ਇਸ ਵਕਤ ਮੇਰੇ ਨਾਲ ਹੈ ਔਰ ਜਿਨ੍ਹਾਂ ਨੇ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਨਜ਼ਮਾਂ ਪੜ੍ਹੀਆਂ ਨੇ, ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਜ ਦਾ ਮਾਹੌਲ ਉਹਨਾਂ ਨੂੰ, ਅੱਜ ਦਾ ਇਹ ਜਿਹੜਾ ਆਪਾਂ ਇੱਕ ਮੁਸ਼ਾਇਰਾ ਕੀਤਾ ਹੈ, ਉਸ ਬਾਰੇ ਕੀ ਵਿਚਾਰ ਨੇ ਇਹਨਾਂ ਦੇ।
ਸੋਮ ਜੀ, ਜਿੱਥੋਂ ਤੱਕ ਅੱਜ ਦੇ ਮੁਸ਼ਾਇਰੇ ਦੀ ਗੱਲ ਹੈ, ਮੈਂ ਕਹਾਂਗੀ ਇੱਕ ਤਰ੍ਹਾਂ ਨਾਲ ਸਮਾਂ ਬੰਨਿਆ ਗਿਆ।
ਸਾਨੂੰ ਸਮੇਂ ਸੀਮਾ ਦਾ ਅਹਿਸਾਸ ਨਹੀਂ ਹੋਇਆ ਕਿ ਕਿੰਨੇ ਲੰਮੇ ਸਮੇਂ ਤੋਂ ਸਾਰੇ ਹੀ ਸਾਥੀ ਬੜੀਆਂ ਖੂਬਸੂਰਤ ਰਚਨਾਵਾਂ ਨਾਲ ਰੰਗ ਬੰਨ੍ਹ ਰਹੇ ਨੇ।
ਜੀ, ਵਾਕਿਆ ਵਾਕਿਆ।
ਤੇ ਜਿਸ ਤਰ੍ਹਾਂ ਕਹਿੰਦੇ ਆ ਕਿ ਸਾਨੂੰ ਜੇ ਪਾਣੀ ਲੈਣਾ ਹੈ ਤਾਂ ਡੋਲ ਚੋਂ ਪਹਿਲਾਂ ਪਾਣੀ ਭਰਨਾ ਪਏਗਾ, ਪਾਉਣਾ ਪਏਗਾ।
ਹੂੰ
ਅੱਜ ਦੀ ਇਸ ਸਾਹਿਤਿਕ ਕਾਵਿ ਮਹਿਫਿਲ ਨੇ ਸਾਡੇ ਲਿਖਣ ਤੇ ਰਚਨ ਦੀ ਪ੍ਰਕਿਰਿਆ ਨੂੰ ਤਾਜ਼ਾ ਦਮ ਕਰਨ 'ਚ ਆਪਣਾ ਇੱਕ ਅਹਿਮ ਯੋਗਦਾਨ ਪਾ ਦੇਣਾ।
ਹੂੰ
ਅਸੀਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਕਿ ਅੱਜ ਦਾ ਜਿਹੜਾ ਇਹ ਸਮਾਂ ਸਿਰਜਿਆ, ਧੰਨਵਾਦੀ ਹਾਂ ਆਪ ਜੀ ਦੇ ਚੈਨਲ ਦੇ, ਆਪ ਜੀ ਦੇ, ਰਮਾ ਜੀ ਦੇ ਤੇ ਸਾਰੀਆਂ ਭੈਣਾਂ ਦੇ, ਜਿਨ੍ਹਾਂ ਨੇ ਆਪਣੀਆਂ ਆਪਣੀਆਂ ਕਾਵਿ ਰਚਨਾਵਾਂ ਕਾਵਿਕ ਵੰਨਗੀਆਂ ਨਾਲ ਇੱਕ ਤਰ੍ਹਾਂ ਨਾਲ ਉਹ ਸਾਨੂੰ ਰੂਹ ਦੀ ਖੁਰਾਕ ਮੁਹੱਈਆ ਕੀਤੀ ਹੈ, ਜੋ ਇੱਕ ਸਾਹਿਤਕਾਰ ਲਈ, ਲੇਖਕ ਲਈ ਬਹੁਤ ਬੇਸ਼ਕੀਮਤੀ ਹੈ, ਬਹੁਤ ਜ਼ਰੂਰੀ ਹੈ।
ਬਿਲਕੁਲ। ਸੋ ਰਾਜਵਿੰਦਰ ਕੌਰ ਜਟਾਣਾ ਜੀ, ਜਟਾਣਾ ਮੈਡਮ, ਤੁਸੀਂ ਤਾਂ ਵਾਹ ਕਮਾਲ ਹੋ, ਵਾਹ ਕਮਾਲ ਹੋ।
ਹਾਂਜੀ,
ਕੀ ਕਹਿਣਾ ਚਾਹੁੰਦੇ ਹੋ ਅੱਜ?
ਬਹੁਤ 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 ਧੰਨਵਾਦ ਸਰ। ਪਹਿਲਾਂ ਵੀ ਬਹੁਤ ਆਪਣੇ ਨਾਲ ਆਪਣਾ ਜਿਹੜਾ ਰਾਬਤਾ ਹੁੰਦਾ ਰਹਿੰਦਾ, ਤੇ ਇਸ ਗੱਲ ਲਈ ਤੁਸੀਂ ਵਧਾਈ ਦੇ ਪਾਤਰ ਹੋ ਕਿ ਤੁਸੀਂ ਜਿਹੜੇ ਸਾਹਿਤ ਦੇ ਪ੍ਰੇਮੀਆਂ ਨੂੰ ਬਹੁਤ ਰੂਬਰੂ ਕਰਦੇ ਰਹਿੰਦੇ ਹੋ ਸਮੇਂ-ਸਮੇਂ ਤੇ, ਤੇ ਸਾਨੂੰ ਵੀ ਬੜਾ ਅੱਛਾ ਲੱਗਦਾ।
ਹੂੰ ਜੀ
ਤੇ ਸਭ ਤੋਂ ਵਧੀਆ, ਕਾਫੀ ਟਾਈਮ ਹੋ ਗਿਆ ਸੀ ਸਾਨੂੰ ਭੈਣਾਂ ਨੂੰ ਇਕੱਠੀਆਂ ਹੋਈਆਂ ਨੂੰ, ਬਹੁਤ ਮਿਸ ਕਰ ਰਹੇ ਸੀਗੇ। ਬਸ ਡੇਲੀ ਰੂਟੀਨ ਤੋਂ ਦਿਲ ਕਰਦਾ ਸੀ ਕਿ ਅਲੱਗ ਹੋਵੇ ਕੁਛ, ਤੇ ਅੱਜ ਬਹੁਤ ਤੁਸੀਂ ਬਹੁਤ ਵਧੀਆ ਮੌਕਾ ਦਿੱਤਾ ਸਾਨੂੰ।
ਹਾਂ ਜੀ ਜੀ ਜੀ।
ਤੇ ਨੀਂਦ ਇਸ ਵੇਲੇ ਸੌਣਾ ਹੁੰਦਾ ਪਰ ਕਿਤੇ ਉੱਡ ਗਈ ਸਾਡੀ ਅੱਜ।
ਧੰਨਵਾਦ ਤਾਂ ਰਮਾ ਜੀ ਦਾ ਕਰੋ
ਤੇ ਨਹੀਂ ਨਹੀਂ, ਪਹਿਲਾਂ ਤੁਹਾਡਾ, ਫਿਰ ਰਮਾ ਭੈਣ ਦਾ ਤਾਂ ਨਾਲ ਹੈਗਾ ਹੀ ਹੈਗਾ।
ਜੀ।
ਤੇ ਬਾਕੀ ਕੁਲਵਿੰਦਰ ਚਾਵਲਾ ਭੈਣ ਜੀ, ਸੰਤੋਸ਼ ਸੰਧੀਰ, ਚਰਨਜੀਤ ਜੋਤ, ਸਾਰੀਆਂ ਭੈਣਾਂ ਨੇ ਬੜੇ ਵਧੀਆ ਰੰਗ ਬੰਨਿਆ ਤੇ ਜਿਵੇਂ ਕਹਿੰਦੇ ਹੁੰਦੇ ਗੁਲਦਸਤਾ ਹੀ ਪੇਸ਼ ਕੀਤਾ, ਤੇ ਨਾਲ ਤੁਹਾਡੀ ਸ਼ਬਦਾਵਲੀ ਲਾ ਲਓ, ਜਿਵੇਂ ਤੁਹਾਡਾ ਬੋਲਣ ਦਾ ਅੰਦਾਜ਼, ਉਹ ਵੀ ਬਾਕਮਾਲ ਹੈ ਮਾਸ਼ਾਅੱਲਾ।
ਜੀ।
ਤੇ ਪਰਮਾਤਮਾ ਤੁਹਾਡੀ ਇਦਾਂ ਹੀ ਜਿਹੜਾ ਹੋਰ ਸਾਹਿਤ ਦੀ ਸੇਵਾ ਕਰਨਾ ਤੁਹਾਨੂੰ ਵੀ ਨਾਲ ਹੀ ਬਲ ਬਖਸ਼ੇ।
Thank you very much, thank you very much.
ਹਾਂਜੀ, ਸ਼ੁਕਰੀਆ
Next ਹੈ ਜੀ ਚਰਨਜੀਤ ਕੌਰ ਜੋਤ ਮੈਡਮ। ਜੋਤ ਮੈਡਮ, ਪਹਿਲੀ ਵਾਰ ਮਿਲੇ ਆ, ਬਹੁਤ ਪ੍ਰਭਾਵਿਤ ਹੋਇਆ ਮੈਂ ਤੁਹਾਡੇ ਤੋਂ, ਰੀਅਲੀ ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ।
ਜੀ।
ਕੀ ਕਹਿਣਾ ਚਾਹੁੰਦੇ ਹੋ ਤੁਹਾਨੂੰ ਸਾਡਾ ਇਹ ਛੋਟਾ ਜਿਹਾ ਜਿਹੜਾ ਕਾਵਿ ਸੰਗ ਪ੍ਰੋਗਰਾਮ ਹੈ ਕਿਸ ਤਰ੍ਹਾਂ ਦਾ ਲੱਗਾ?
ਜੀ, ਸ਼ੁਕਰੀਆ। ਹਾਂਜੀ, ਹੁਣ ਸਰ ਇਹ ਪ੍ਰੋਗਰਾਮ ਤੁਹਾਡਾ ਨਹੀਂ, ਜਾਣੀ ਕਿ ਸਾਡਾ ਆਪਣਾ ਸਾਰਿਆਂ ਦਾ ਹੋ ਗਿਆ ਜੀ।
ਜੀ
ਕਹਿਣ ਦਾ ਮਤਲਬ ਤੁਹਾਡਾ ਚੈਨਲ ਵਾਲਿਆਂ ਦਾ ਔਰ ਰਮਾ ਭੈਣ ਜੀ ਦਾ, ਸਾਰਿਆਂ ਦਾ ਸਤਿਕਾਰਯੋਗ, ਤਾਂ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ।
ਜੀ
ਔਰ ਇਹ ਮੈਨੂੰ ਇਹ ਮਹਿਸੂਸ ਹੋਇਆ ਕਿ ਜਿਵੇਂ ਸਾਨੂੰ ਜੇ ਅਸੀਂ ਤੈਰਨਾ ਸਾਨੂੰ ਆਉਂਦਾ ਹੁੰਦਾ ਤਾਂ ਸਾਨੂੰ ਸਮੁੰਦਰ ਦੇ ਵਿੱਚ ਚੁੱਭੀ ਜ਼ਰੂਰ ਮਾਰਨੀ ਚਾਹੀਦੀ ਹੈ, ਤਾਂ ਕਿ ਸਾਨੂੰ ਉੱਥੋਂ, ਜਿਵੇਂ ਹੁਣ ਅਸੀਂ ਅੱਜ ਦਾ ਸਾਡਾ ਜਿਹੜਾ ਕਵੀ ਸੰਮੇਲਨ ਸੀ, ਮੁਸ਼ਾਇਰਾ ਸੀ, ਸਾਨੂੰ ਉਹ ਚੁੱਭੀਆਂ ਮਾਰ ਮਾਰ ਕੇ ਅਸੀਂ ਬਹੁਤ ਕੀਮਤੀ ਸ਼ਬਦ ਨੇ ਜਿਹੜੇ ਕਿ ਅਸੀਂ ਇੱਕ ਦੂਜੇ ਤੋਂ ਸੁਣੇ ਨੇ, ਬਹੁਤ ਮਿਲੇ ਕੀਮਤੀ ਪੱਥਰ, ਹੀਰੇ, ਸਭ ਕੁਝ ਜਿਹੜੇ ਅਸੀਂ ਆਪਣੇ ਜ਼ਿਹਨ ਦੇ ਵਿੱਚ ਸਮਾ ਕੇ, ਬੜਾ ਯਾਦਗਾਰੀ ਖੂਬਸੂਰਤ ਮਾਹੌਲ ਹੈ ਇਹ, ਹਮੇਸ਼ਾ ਯਾਦ ਰੱਖਾਂਗੇ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਵੀ ਮੌਕਾ ਦਿੱਤਾ।
ਤੇ ਰਮਾ ਭੈਣ ਜੀ ਦੀ।
ਜੀ ਜੀ ਨਹੀਂ, ਅਸੀਂ ਵੀ ਤੁਹਾਡਾ ਬਹੁਤ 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 ਧੰਨਵਾਦ ਕਰਦੇ ਹਾਂ ਜੋਤ ਮੈਡਮ, ਜਟਾਣਾ ਮੈਡਮ, ਸੰਧੀਰ ਮੈਡਮ, ਚਾਵਲਾ ਮੈਡਮ, ਰਾਮੇਸ਼ਵਰੀ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹਨਾਂ ਨੇ ਇੰਨਾ ਵਧੀਆ ਤਰੀਕੇ ਦੇ ਨਾਲ ਪ੍ਰੋਗਰਾਮ ਨੂੰ ਉਲੀਕਿਆ।
ਜੀ।
ਚੈਨਲ ਤਾਂ ਠੀਕ ਹੈ, ਇੱਕ ਮੇਰਾ ਵੀ, ਕਿਉਂਕਿ ਸਾਹਿਤ ਦੇ ਨਾਲ ਕਾਫੀ ਮਤਲਬ ਮੇਰਾ ਬਹੁਤ ਪਿਆਰ ਹੈ, ਪਰ ਮੈਂ ਕੋਈ ਸ਼ਬਦ ਲਿਖ ਨਹੀਂ ਸਕਦਾ, ਲੇਕਿਨ ਮੈਨੂੰ ਪੜ੍ਹਨ ਦਾ ਬੜਾ ਸ਼ੌਕ ਹੈ ਸਾਹਿਤ ਨੂੰ, ਔਰ ਸਾਹਿਤਕਾਰਾਂ ਦੇ ਨਾਲ ਮਤਲਬ ਉਹਨਾਂ ਨੂੰ ਮੰਚ ਤੇ ਲਿਆਉਣ ਦਾ ਮੈਨੂੰ ਬਹੁਤ ਸ਼ੌਕ ਹੈ। ਸੋ ਸਮਾਂ ਸੱਚਮੁੱਚ ਬਹੁਤ ਅੱਛਾ ਜਿਹੜਾ ਹੈ ਗਿਆ ਹੈ। ਹਰ ਇੱਕ ਭੈਣ ਨੇ ਆਪਣੀਆਂ ਆਪਣੀਆਂ ਰਚਨਾਵਾਂ, ਆਪਣੇ ਆਪਣੇ ਗੀਤ, ਆਪਣੀਆਂ ਆਪਣੀਆਂ ਨਜ਼ਮਾਂ, ਗਜ਼ਲਾਂ, ਗੀਤ ਸੁਣਾਏ ਨੇ, ਬਹੁਤ ਖੂਬਸੂਰਤ। ਜਾਣ ਨੂੰ ਵਾਕਿਆ ਨਹੀਂ ਦਿਲ ਕਰਦਾ, ਸਮੇਂ ਦਾ ਪਤਾ ਹੀ ਨਹੀਂ ਲੱਗਾ ਕਦੋਂ ਕੀ ਹੋ ਗਿਆ। ਕਿਸੇ ਸ਼ਾਇਰ ਨੇ ਲਿਖਿਆ ਹੈ ਕਿ वक्त उड़ता ही चला जाता है झोंका बनकर, और मैं तेरे ख्यालों से निकलता ही नहीं, तू मेरे प्यार से इनकार किए जाती है, मगर ये दिल आस का पत्थर है कि पिघलता ही नहीं, मगर ये दिल आस का पत्थर है कि पिघलता नहीं। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ ਪਟਿਆਲੇ ਤੋਂ।